ਅਸੀਂ ਮੌਜੂਦ ਆ ਭਾਈ ਦੇਸਾ। ਭਾਈ ਦੇਸੇ ਪਿੰਡ ਦੇ ਵਿੱਚ ਇੱਕ ਨੌਜਵਾਨ ਆ ਜਿਹੜਾ ਬੈਂਕ ਮੈਨੇਜਰ ਸੀ। ਬੈਂਕ ਮੈਨੇਜਰ ਦੀ ਨੌਕਰੀ ਛੱਡ ਕੇ ਉਹਨੇ ਮੁਰਗੀ ਫਾਰਮ ਵੀ ਖੋਲਿਆ, ਨਾਲ ਮੱਛੀ ਫਾਰਮ ਵੀ, ਨਾਲ ਸੂਰਾਂ ਦਾ ਫਾਰਮ ਵੀ। ਐਂ ਜੇ ਨਹੀਂ ਕੋਈ ਕਹਿੰਦਾ ਵੀ ਕਮਲਾ ਯਾਰ ਤੂੰ ਵੀ ਮੈਨੇਜਰ ਦੀ ਜੌਬ ਛੱਡ ਕੇ ਸੂਰਾਂ ਦਾ ਜਾਂ ਮੁਰਗੀ ਫਾਰਮ ਜਾਂ ਮੱਛੀ ਫਾਰਮ ਬਣਾ ਲਿਆ ਤੂੰ। ਜਿਹੜਾ ਸੂਰਾਂ ਵਾਲਾ, ਕਿੰਨੇ ਸੂਰਾਂ ਤੋਂ ਤੁਸੀਂ ਸ਼ੁਰੂ ਕਰਿਆ?
ਜਿੱਦਾਂ ਆਪਾਂ ਕਹਿੰਦੇ ਆ ਵੀ ਇਹ ਛੋਟਾ ਕਿਸਾਨ ਹੈਗਾ, ਚਾਹੀਦੀ ਇੱਕ ਸੂਰੀ ਤੋਂ ਸ਼ੁਰੂ ਕਰ ਲਓ, ਚਾਹੀਦੀ ਛੋਟੇ ਬੱਚਿਆਂ ਤੋਂ ਸ਼ੁਰੂ ਕਰ ਲਓ।
ਹੂੰ ਹੂੰ
ਜ਼ਿਮੀਂਦਾਰ ਕਹਿ ਦਿੰਦੇ ਆ ਕਿ ਟਰਾਲੀ ਜੇ ਲਈ ਜਾਂਦਾ ਹੈਗਾ ਮੰਡੀ 'ਚ, ਆਪਾਂ ਕਹਿੰਦੇ ਕਿੱਥੇ ਚੱਲਿਆ, ਉਹ ਕਹਿੰਦਾ ਸੁੱਟਣ ਚੱਲਿਆ।
ਹੂੰ ਹੂੰ
ਜੇ ਆਪਾਂ ਕਹੀਏ ਸੁੱਟਣ ਚੱਲਿਆ ਨਾ, ਤਾਂ ਵੀ ਇਹ ਜਿੰਨਾ ਆਪਾਂ ਇਹਦੀ ਲਾਗਤ ਲਾਈ ਆ ਉਨੀ ਆਪਾਂ ਨੂੰ ਮੋੜੂਗਾ।
ਹੂੰ
ਕੰਮ ਥੋੜ੍ਹੇ ਤੋਂ ਸ਼ੁਰੂ ਕਰ ਲਓ, ਬਟ ਤੁਹਾਡੇ ਕੋਲ ਬੈਕਅਪ ਹੋਵੇ, ਤੁਹਾਨੂੰ ਸੁੱਟਣਾ ਨਾ ਪਵੇ ਮਾਲ, ਤੁਹਾਨੂੰ ਵੇਚਣਾ ਹੋਵੇ।
ਹੂੰ
ਤਾਂ ਆ ਜਿੱਦੇ ਆਪਾਂ ਖੜ੍ਹੇ ਆਂਗੇ, ਇੱਥੇ ਗੱਡੀ ਲੱਗਦੀ ਹੈ, ਰੈਂਪ ਹੈ, ਤਾਂ ਇੱਕ ਆਪਣਾ ਇਹ ਸ਼ਟਰ ਹੈਗਾ, ਸਾਰੇ ਨੂੰ ਲੌਕ ਐਂਡ ਕੀ ਹੋ ਗਿਆ ਆਪਣਾ ਟੋਟਲੀ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਜੇ ਤੁਸੀਂ ਜਾਣਾ ਵੀ ਹੈ ਤਾਂ ਇਹਨੂੰ ਸ਼ਟਰ ਸੁੱਟੋ, ਲੌਕ ਕਰਕੇ ਤੁਸੀਂ ਜਾ ਸਕਦੇ ਹੋ।
ਜਿਹੜੀਆਂ ਸੂਰੀਆਂ ਸੂਣ ਵਾਲੀਆਂ ਗੀਆਂ ਉਹ ਅੱਡ ਰੱਖੀਆਂ ਗਈਆਂ, ਦੂਜੀਆਂ ਅੱਡ ਰੱਖੀਆਂ ਵੀਆਂ, ਬੱਚੇ ਅੱਡ ਰੱਖੇ ਵੇ ਆ।
ਬਿਲਕੁਲ ਬਿਲਕੁਲ। ਆਪਾਂ ਨਾ ਕੀ ਹੈਗਾ, ਜਿਵੇਂ ਆਪਾਂ ਗੈਸ ਸਟੇਸ਼ਨ ਕਹਿ ਦਿੰਦੇ ਆਂਗੇ, ਆਪਾਂ ਜਾਨਵਰਾਂ ਨੂੰ ਤਾੜਦੇ ਨਹੀਂ ਹੈਗੇ, ਬੰਦ ਨਹੀਂ ਕਰਦੇ, ਆਪਾਂ ਇਹਨਾਂ ਦੀ ਕੇਅਰ ਕਰਦੇ ਹਾਂ, ਆਪਾਂ ਇਹਨੂੰ ਐਜ਼ ਅ ਫੈਮਿਲੀ ਮੈਂਬਰ treat ਕਰਦੇ ਹਾਂ।
ਹੂੰ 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 ਸਾਫ ਸਫਾਈ ਬਾਹਲੀ ਆ, ਮੁਸ਼ਕ ਨਹੀਂ ਮਾਰਦਾ ਆਮ ਸੂਰ। ਇਹਦਾ ਤੁਸੀਂ ਕੀ ਟੈਕਨੀਕ ਰੱਖਿਆ ਵਾ ਗਾ?
ਇਹ ਜਿਹੜੀ ਸੀਵਰੇਜ ਲਾਈਨ ਹੁੰਦੀ ਹੈਗੀ, ਆਮ ਫਾਰਮਾਂ 'ਚ ਕੀ ਹੁੰਦੀ ਹੈ, ਉਹ ਅੰਦਰ ਹੁੰਦੀ ਹੈ।
ਹੂੰ ਹੂੰ
ਤਾਂ ਜਦੋਂ ਮੈਂ 3-4 ਫਾਰਮ ਵਿਜ਼ਿਟ ਕੀਤੇ, ਮੈਨੂੰ ਉਹ ਚੀਜ਼ ਵਧੀਆ ਨਹੀਂ ਲੱਗੀ। ਮੈਂ ਉਹ ਜਿਹੜੀਆਂ ਦੋਨੇ ਨਾਲੀਆਂ, ਇੱਕ ਇੱਧਰਲੇ ਪਾਸੇ ਬਾਹਰ ਕੱਢਦੀ, ਇੱਕ ਇੱਧਰਲੇ ਪਾਸੇ। ਅੱਧੇ ਫਾਰਮ ਦੀ ਵੇਸਟ ਹੈ ਜਿਹੜੀ ਮੈਂ ਆਪਦੇ 2.5 ਕਿੱਲਿਆਂ 'ਚ ਯੂਜ਼ ਕਰਦਾ ਮੱਛੀ ਪਾਲਣ ਵਾਸਤੇ, ਤਾਂ ਅਪਰੋਕਸ 30 ਤੋਂ 35 ਕੁਇੰਟਲ ਮੱਛੀ ਜਿਹੜੀ ਮੇਰੀ ਪਲ ਰਹੀ ਹੈ ਇਹਦੇ 'ਤੇ, ਅਤੇ ਉਹਦੇ 'ਚ ਮੈਂ ਕਹ ਲਓ ਕੁਛ ਵੀ ਨਹੀਂ ਯੂਜ਼ ਕੀਤਾ।
ਹੂੰ ਹੂੰ
ਪਿਛਲੇ ਤੋਂ ਪਿਛਲੇ ਸਾਲ 3 ਲੱਖ ਦਾ ਸੀਗਾ, ਪਿਛਲੇ ਸਾਲ ਮੈਨੂੰ 6 ਲੱਖ ਦਾ ਸੀ, ਐਤਕੀ ਟਾਰਗੇਟ ਮੇਰਾ 10 ਲੱਖ ਦਾ ਹੈ। ਮਾਰਚ 2023 CM award, ਜਿਹੜਾ ਆਪਣਾ ਕਹਿ ਲਓ ਪੰਜਾਬ ਦਾ ਸਭ ਤੋਂ ਵੱਡਾ ਅਵਾਰਡ ਹੈ, ਮੁੱਖ ਮੰਤਰੀ ਅਵਾਰਡ ਹੈ, ਉਹ ਮੈਨੂੰ ਦਿੱਤਾ ਗਿਆ ਮੇਰੀ ਕਾਬਲੀਅਤ ਦੇ।
ਹੂੰ ਹੂੰ ਜਿਹੜਾ ਤੁਹਾਨੂੰ ਮੁੱਖ ਮੰਤਰੀ ਅਵਾਰਡ ਮਿਲਿਆ, ਉਹ ਇਹ ਖੇਤੀ ਕਰਕੇ ਮਿਲਿਆ, ਸੂਰ ਫਾਰਮ ਕਰਕੇ ਮਿਲਿਆ ਹੈਗਾ।
ਹਾਂ, ਸੂਰ ਫਾਰਮ ਕਰਕੇ, ਸੂਰ ਫਾਰਮ ਕਰਕੇ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep Singh Dhaliwal ਇੱਕ ਹੋਰ ਖਾਸ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਪਿਛਲੇ ਦਿਨੀ ਕਾਫੀ ਕਿਸਾਨ ਵੀਰਾਂ ਦੇ ਫੋਨ ਆਏ, ਉਹਨਾਂ ਨੇ ਕਿਹਾ ਵੀ ਸਾਨੂੰ ਕੋਈ ਅਜਿਹੀ ਮੁਲਾਕਾਤ ਦਿਖਾਈ ਜਾਵੇ ਜਾਂ ਅਜਿਹੀ ਮੁਲਾਕਾਤ ਲੋਕਾਂ ਦੇ ਨਾਲ ਕੀਤੀ ਜਾਵੇ ਜਿਹਦੇ ਵਿੱਚ ਛੋਟੀ ਕਿਸਾਨੀ ਵਾਲਾ ਕਿਸਾਨ ਜਿਹੜਾ ਸਹਾਇਕ ਧੰਦੇ ਆ, ਚਾਹੇ ਉਹ ਡੇਅਰੀ ਫਾਰਮਿੰਗ ਹੋਵੇ, ਮੁਰਗੀ ਫਾਰਮਿੰਗ ਹੋਵੇ, ਮੱਛੀ ਪਾਲਣ ਹੋਵੇ ਜਾਂ ਕੋਈ ਹੋਰ ਕੰਮ ਹੋਵੇ, ਉਹ ਉਹਦੇ 'ਚ ਕਿਵੇਂ ਅੱਗੇ ਜਾ ਸਕਦੇ ਆ, ਕੀ ਉਹ ਕੰਮ 'ਚ ਮੁਨਾਫਾ ਹੈਗਾ ਜਾਂ ਨਹੀਂ। ਕਿਉਂਕਿ ਅੱਜ ਕੱਲ੍ਹ YouTube ਦੇ ਉੱਤੇ ਬਹੁਤ ਸਾਰੀਆਂ ਵੀਡੀਓਜ਼ ਆ ਜਿਹਦੇ ਵਿੱਚ ਦੱਸਿਆ ਜਾਂਦਾ ਵੀ ਸਹਾਇਕ ਧੰਦਿਆਂ 'ਚ ਲੱਖਾਂ ਦਾ ਜਾਂ ਕਰੋੜਾਂ ਦਾ ਮੁਨਾਫਾ ਹੈਗਾ, ਪਰ ਅਸਲ ਦੇ ਵਿੱਚ ਅਸਲੀਅਤ ਕੀ ਆ। ਅਸੀਂ ਮੌਜੂਦ ਆ ਭਾਈ ਦੇਸਾ।
ਭਾਈ ਦੇਸੇ ਪਿੰਡ ਦੇ ਵਿੱਚ ਇੱਕ ਨੌਜਵਾਨ ਆ ਜਿਹੜਾ ਬੈਂਕ ਮੈਨੇਜਰ ਸੀ। ਬੈਂਕ ਮੈਨੇਜਰ ਦੀ ਨੌਕਰੀ ਛੱਡ ਕੇ ਉਹਨੇ ਮੁਰਗੀ ਫਾਰਮ ਵੀ ਖੋਲ੍ਹਿਆ, ਨਾਲ ਮੱਛੀ ਫਾਰਮ ਵੀ, ਨਾਲ ਸੂਰਾਂ ਦਾ ਫਾਰਮ ਵੀ। ਹਾਲਾਂਕਿ ਜੇ ਸੂਰਾਂ ਦੇ ਫਾਰਮ ਦੀ ਗੱਲ ਹੁੰਦੀ ਆ ਤਾਂ ਉੱਥੇ ਸਭ ਨੂੰ ਇੱਕ ਗੱਲ ਚਿੰਤਤ ਕਰਦੀ ਆ ਵੀ ਉੱਥੇ ਸਮੈਲ ਬਹੁਤ ਜ਼ਿਆਦਾ ਹੋਊਗੀ, ਮੁਸ਼ਕ ਆਉਂਦਾ ਹੋਊਗਾ, ਅਸੀਂ ਸਾਫ਼ ਸਫਾਈ ਕਿਵੇਂ ਰੱਖਾਂਗੇ। ਪਰ ਆਹ ਫਾਰਮ ਦੇ ਉੱਤੇ ਆ ਕੇ ਤੁਸੀਂ ਫਿਜ਼ੀਕਲੀ, ਮੈਂ ਪਹਿਲਾਂ ਹੀ ਦੱਸਦਾ ਵੀ ਫਿਜ਼ੀਕਲੀ ਵਿਜ਼ਿਟ ਕਰੋ, ਆ ਕੇ ਜਾਓ। ਬਠਿੰਡਾ ਮਾਨਸਾ ਰੋਡ ਦੇ ਉੱਤੇ, ਮੇਨ ਰੋਡ ਦੇ ਉੱਤੇ ਹੈਗਾ ਜਿਹੜਾ ਮੌੜ ਮੰਡੀ ਤੋਂ ਭਾਈ ਦੇਸੇ ਨੂੰ ਆਉਂਦਾਗਾ। ਤਾਂ ਇੱਥੇ ਜੇ ਤੁਸੀਂ ਦੇਖੋਗੇ ਤਾਂ ਸਫਾਈ ਇੱਕ ਨੰਬਰ ਤੁਹਾਨੂੰ ਮਿਲੂਗੀ। ਸਾਡੇ ਨਾਲ ਬਾਈ ਜੀ ਮੌਜੂਦ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਸਵਾਗਤ ਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੇ GI farm 'ਤੇ ਵਿਜ਼ਿਟ ਕਰਨ 'ਤੇ।
ਠੀਕ ਜੀ। ਅਮਨ ਬਾਈ, ਐਂ ਦੱਸੋ ਵੀ ਹੁਣ ਤੁਹਾਨੂੰ ਜਿਹੜਾ ਬੈਂਕ ਮੈਨੇਜਰ ਵਾਲਾ ਕੰਮ ਸੀ, ਤੁਸੀਂ ਸੱਚੀ ਮੈਨੇਜਰ ਸੀ ਕਿ ਐਵੇਂ ਲੋਕ ਕਹਿੰਦੇ ਆ?
<laughs> ਮੈਂ 2014 'ਚ ਜੁਆਇਨ ਕੀਤਾ ਸੀਗਾ ਐਜ਼ ਐਸਓ। ਪ੍ਰਮੋਸ਼ਨਸ ਲੈਂਦੇ ਗਏ, ਡਿਪਟੀ ਮੈਨੇਜਰ ਦੀ ਪੋਸਟ 'ਤੇ ਪਹੁੰਚੇ, ਤਾਂ ਅਖੀਰ ਘਰਦਿਆਂ ਦੇ ਲੇਟ ਨਾਈਟ ਆਉਣ ਕਰਕੇ ਤਾਂ ਫਾਦਰ ਸਾਹਿਬ ਦਾ ਸਹਿਯੋਗ ਰਿਹਾ, ਤਾਂ ਮੈਂ ਉਹ ਜੋਬ ਨੂੰ ਰਿਜ਼ਾਈਨ ਕੀਤਾ।
ਹੂੰ ਜੀ
ਤਾਂ ਉੱਥੇ ਵੀ ਐਂ ਕਹਿ ਲਓ ਵੀ ਬੈਸਟ ਪਰਫਾਰਮਰ ਰਹੇ ਆਂਗੇ।
ਜੀ।
ਤਾਂ ਬਸ ਘਰਦਿਆਂ ਦੀ ਸਪੋਰਟ ਦੇ ਥਰੂ ਫਿਰ ਅਸੀਂ ਇੱਧਰ ਇਸ ਕਿੱਤੇ ਨੂੰ ਆ ਗਏ। ਉਹ ਮੈਂ ਜੋਬ ਛੱਡ ਦਿੱਤੀ ਸੀਗੀ ਫਿਰ।
ਤੇ ਇਹ ਐਂ ਜੇ ਨਹੀਂ ਕੋਈ ਕਹਿੰਦਾ ਵੀ ਕਮਲਾ ਯਾਰ ਤੂੰ ਵੀ ਮੈਨੇਜਰ ਦੀ ਜੌਬ ਛੱਡ ਕੇ ਸੂਰਾਂ ਦਾ ਜਾਂ ਮੁਰਗੀ ਫਾਰਮ ਜਾਂ ਮੱਛੀ ਫਾਰਮ ਬਣਾ ਲਿਆ ਤੂੰ?
ਨਹੀਂ, ਮੈਨੂੰ ਸਟਾਰਟਿੰਗ 'ਚ ਤਾਂ ਜ਼ਰੂਰ ਕਿਹਾ ਸੀਗਾ ਵੀ ਆਪਾਂ ਕੁਛ ਹੋਰ ਧੰਦੇ ਕਰ ਲੈਂਦੇ ਹਾਂ, ਜਿੱਦਾਂ ਚੱਕੀ ਦਾ ਹੋ ਗਿਆ, ਸ਼ੈਲਰ ਹੋ ਗਿਆ, ਆੜ੍ਹਤ ਦਾ ਅਸੀਂ ਪਹਿਲਾਂ ਹੀ ਕਰਦੇ ਸੀਗੇ, ਨਾਲ ਨਾਲ ਫਾਦਰ ਸਾਹਿਬ ਦੇਖ ਰਹੇ ਸੀਗੇ, ਨਾਲ ਨਾਲ ਮੈਂ ਕੇਅਰ ਕਰਦਾ ਸੀ।
ਹੂੰ ਜੀ। ਹੂੰ ਜੀ।
ਪਰ ਬੈਂਕ ਦੀ ਜੋਬ ਇੰਨੀ ਹੈਕਟਿਕ ਸੀਗੀ ਵੀ ਲੰਮਾ, ਜਿਵੇਂ ਸਵੇਰੇ ਜਾ ਕੇ ਸ਼ਾਮ ਨੂੰ 10-11 ਵੱਜ ਜਾਂਦੇ, ਤਾਂ ਉਹ ਬਾਕੀ ਟਾਰਗੇਟ ਬੇਸਡ ਜੋਬਸ ਦਾ ਤੁਹਾਨੂੰ ਪਤਾ ਹੀ ਆ ਪ੍ਰਾਈਵੇਟ ਸੈਕਟਰ ਦੀਆਂ।
ਹੂੰ ਹੂੰ ਹੂੰ
ਤਾਂ ਫਿਰ ਅਸੀਂ ਥੋੜ੍ਹਾ ਲਾਈਵ ਸਟਾਕ ਕਨੀ ਆਏ। ਇਹ ਇੱਕ ਕਿੱਤਾ ਜਿਹੜਾ ਹੈਗਾ ਸੀ ਸੂਰਾਂ ਦਾ, ਮੇਰੇ ਜੀਜਾ ਜੀ ਦੇ ਜੀਜਾ ਜੀ ਕਰਦੇ ਸੀਗੇ ਫਾਫੜੇ ਤੋਂ, ਅਤੇ ਵਧੀਆ ਨਾਮ ਸੀ ਉਹਨਾਂ ਦਾ।
ਹੂੰ ਜੀ ਜੀ।
ਤਾਂ ਉਹਨਾਂ ਤੋਂ ਅਵੇਅਰ ਹੋ ਕੇ ਅਸੀਂ ਇਹ ਕਿੱਤਾ ਸ਼ੁਰੂ ਕੀਤਾ ਸੀਗਾ।
ਹੂੰ
ਤਾਂ ਫਾਦਰ ਸਾਹਿਬ ਦੀ ਜਿੱਦਾਂ ਸੋਚ ਸੀਗੀ, ਅਗਾਂਹ ਵਧੂ ਸੋਚ ਉਹਨਾਂ ਦੀ, ਕਿ ਆਪਾਂ ਇੱਕ ਕਿੱਤੇ 'ਤੇ ਬੈਠਣਾ, ਦੋ ਤਿੰਨ ਕਿੱਤੇ ਸ਼ੁਰੂ ਕੀਤੇ ਜਾਣ।
ਜੀ।
ਅਸਲ ਜਿਹੜਾ ਅਸੀਂ ਸਟੱਡੀ ਕੀਤਾ ਸੀਗਾ, ਬਾਇਓਫਲੋਕ ਤੋਂ ਸ਼ੁਰੂ ਸਟੱਡੀ ਕੀਤਾ ਸੀਗਾ, ਬਟ ਉਹ 'ਚ ਪ੍ਰੋਡਕਸ਼ਨ ਨਾ ਲੈਣ ਕਰਕੇ 4 ਸਾਲ ਹੋ ਗਏ ਉਹਨੂੰ ਸਟੱਡੀ ਕਰੀ ਜਾਂਦੇ ਨੂੰ, ਬਟ ਕਿਸੇ ਨੇ ਵੀ ਇਹ ਨਹੀਂ ਮੈਨੂੰ ਦੱਸਿਆ ਵੀ ਇਹ ਮੈਂ ਇਹ 'ਚੋਂ ਇੰਨੀ ਪ੍ਰੋਡਕਸ਼ਨ ਲੈ ਲਈ, ਕਿਉਂਕਿ YouTube 'ਤੇ ਮੈਂ ਵੀ ਬਹੁਤ ਸਰਚ ਕੀਤੀ।
ਹੂੰ ਹੂੰ
ਛੱਡਣ ਤੋਂ ਪਹਿਲਾਂ ਮੈਂ ਸਾਲ ਲੱਗ ਗਿਆ ਸੀਗਾ ਮੈਨੂੰ ਵੀ ਜੇ ਆਪਾਂ ਜੋਬ ਛੱਡਦੇ ਹਾਂ ਤਾਂ ਆਪਾਂ ਸਿੱਧਾ ਹੀ ਜ਼ੀਰੋ 'ਤੇ ਹੋ ਜਾਂਗੇ।
ਹੂੰ ਹੂੰ ਹੂੰ
ਤਾਂ ਜੇ ਆਪਾਂ ਨਾਲ ਕੁਛ ਕਰਾਂਗੇ ਤਾਂ ਵੀ ਆਪਾਂ ਨੂੰ ਐਕਸਟਰਾ ਇਨਕਮ ਵੀ ਆਉਣੀ ਉਹ ਸ਼ੁਰੂ ਹੋਵੇ।
ਹੂੰ
ਤਾਂ ਮੰਨ ਲਓ ਜੇ ਆਪਾਂ ਜੋਬ ਕਰਾਂਗੇ, 10 ਸਾਲ ਕਰ ਲਾਂਗੇ, 20 ਸਾਲ ਕਰ ਲਾਂਗੇ, ਅਖੀਰ ਆਪਾਂ ਫਿਰ ਜ਼ੀਰੋ 'ਤੇ ਹੀ ਆਵਾਂਗੇ।
ਜੀ। ਹੂੰ
ਤਾਂ ਉਸ ਸੋਚ ਨੂੰ ਮੈਂ ਚੇਂਜ ਕੀਤਾ ਸੀਗਾ ਵੀ ਆਪਾਂ ਜਿਹੜਾ ਕੰਮ ਸ਼ੁਰੂ ਕਰੀਏ, ਜਿੱਥੇ ਤੱਕ ਆਪਾਂ ਲੈ ਗਏ, ਆਪਣੇ ਬੱਚੇ ਉਸ ਤੋਂ ਅੱਗੇ ਲੈ ਕੇ ਜਾਣਾ ਉਹ ਕੰਮ।
ਹੂੰ ਹਾਂ, ਇੱਕ ਵਾਰੀ ਮੈਨੂੰ ਐਂ ਦੱਸੋ ਵੀ ਜਿਹੜਾ ਛੋਟਾ ਕਿਸਾਨ ਆ, ਛੋਟਾ ਜ਼ਿਮੀਂਦਾਰ ਆ, 5 ਕਿੱਲਿਆਂ ਤੋਂ ਥੱਲੇ ਵਾਲਾ ਜਾਂ 8 ਕਿੱਲਿਆਂ ਤੋਂ ਥੱਲੇ ਵਾਲਾ ਜਾਂ 1 2 3 ਕਿੱਲਿਆਂ ਵਾਲਾ, ਉਹਦੇ ਲਈ ਇਹ ਲਾਹੇਵੰਦ ਧੰਦਾ ਹੈਗਾ?
ਹੂੰ ਹੂੰ ਜੀ। ਹੂੰ ਲਾਹੇਵੰਦ ਹੈਗਾ ਬਾਈ, ਜਿੰਨਾ ਤੁਸੀਂ ਇਹਨੂੰ ਖਵਾਓਗੇ ਇਹ ਉਨੀ ਤਾਂ ਤੁਹਾਨੂੰ ਦੇ ਕੇ ਹੀ ਜਾਊਗਾ ਇਨਕਮ।
ਹੂੰ ਹੂੰ
ਵੀ ਮੰਨ ਲਓ ਜਿੰਨੀ ਤੁਸੀਂ ਕੋਸਟ ਲਾਈ ਇਹਦੇ 'ਤੇ, ਉਨੀ ਇਹਨੇ ਕੋਸਟ ਤੁਹਾਨੂੰ ਮੋੜ ਕੇ ਜਾਣੀ ਆ।
ਹੂੰ
ਤੁਸੀਂ ਬਿਲਕੁਲ ਐਂ ਕਹ ਲਓ ਸਿੱਟ ਕੇ ਵੇਚਣਾ ਹੈਗਾ। ਜਿਵੇਂ ਆਪਾਂ ਜ਼ਿਮੀਂਦਾਰ ਕਹਿ ਦਿੰਦੇ ਹਾਂ ਕਿ ਟਰਾਲੀ ਜੇ ਲਈ ਜਾਂਦਾ ਹੈਗਾ ਮੰਡੀ 'ਚ, ਆਪਾਂ ਕਹਿੰਦੇ ਕਿੱਥੇ ਚੱਲਿਆ, ਉਹ ਕਹਿੰਦਾ ਸੁੱਟਣ ਚੱਲਿਆ।
ਹੂੰ ਹੂੰ
ਜੇ ਆਪਾਂ ਕਹੀਏ ਸੁੱਟਣ ਚੱਲਿਆ ਨਾ, ਤਾਂ ਵੀ ਇਹ ਜਿੰਨਾ ਆਪਾਂ ਇਹਦੀ ਲਾਗਤ ਲਾਈ ਆ ਉਨੀ ਆਪਾਂ ਨੂੰ ਮੋੜੂਗਾ।
ਹੂੰ ਹੂੰ
ਵੀ ਇਹ ਨਹੀਂ ਹੈਗਾ ਵੀ ਆਪਾਂ ਨੂੰ ਉਹ ਦੇਊਗਾ ਵੀ ਲਾਸ ਦੇਊਗਾ।
ਹੂੰ। ਤੁਸੀਂ ਪਹਿਲਾਂ ਬਾਈ ਸੂਰਾਂ ਦੇ ਫਾਰਮ ਤੋਂ ਸ਼ੁਰੂ ਕਰਿਆ ਸੀ ਕਿ ਮੱਛੀ ਫਾਰਮ ਤੋਂ?
ਮੈਂ ਅਸਲ 6, 4, 5 ਕੰਮ ਸ਼ੁਰੂ ਕੀਤੇ ਸੀਗੇ।
ਹੂੰ।
ਖਰਗੋਸ਼ ਵੀ ਰੱਖੇ ਸੀਗੇ ਅਸੀਂ, ਅਤੇ ਬੱਕਰੀ ਵੀ ਰੱਖੀਆਂ ਸੀਗੀਆਂ, ਅਤੇ ਮੁਰਗੀ ਪਾਲਣ ਵੀ ਕੀਤਾ ਸੀਗਾ।
ਅੱਛਾ। ਹੂੰ
ਮੱਛੀ ਦਾ ਅਸੀਂ ਟ੍ਰਡੀਸ਼ਨਲ ਚ ਅੱਧੇ ਕਿੱਲੇ ਤੋਂ ਸ਼ੁਰੂ ਕੀਤਾ ਸੀਗਾ।
ਹੂੰ
ਵੀ ਮੈਂ ਆਪਦੀ ਜ਼ਮੀਨ ਹੀ ਰੋਕਣਾ ਚਾਹੁੰਦਾ ਸੀਗਾ, ਕਿਉਂਕਿ ਜੇ ਮੇਰਾ ਮੰਨ ਲਓ ਮੈਨੂੰ ਵੀ ਪਤਾ ਨਹੀਂ ਸੀਗਾ, ਕਿਉਂਕਿ ਮੈਂ ਨਵਾਂ ਸੀ ਇਸ ਕਿੱਤੇ 'ਚ, ਵੀ ਪਤਾ ਨਹੀਂ ਉੱਧਰੋਂ ਪ੍ਰੋਡਕਸ਼ਨ ਆਊ ਨਾ ਆਊਗੀ, ਅਤੇ ਉੱਧਰੋਂ ਮੈਂ ਆਪਦਾ ਠੇਕਾ ਵੀ ਖੋਲ੍ਹਾਂ।
ਹੂੰ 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 ਹੂੰ।
ਤਾਂ ਕਰਕੇ ਮੈਂ ਅੱਧੇ ਕਿੱਲੇ ਤੋਂ ਸ਼ੁਰੂ ਕੀਤਾ ਅਤੇ ਨਾਲ ਮੈਂ ਸੂਰਾਂ ਦਾ ਕੀਤਾ। ਸੂਰਾਂ ਦਾ ਮੈਨੂੰ ਕਲੀਅਰ ਸੀਗਾ ਕਿ ਵੀ ਇਹ ਪ੍ਰੋਫਿਟ ਦਿੰਦੇ ਹੀ ਹੈ, ਕਿਉਂਕਿ ਡਿਮਾਂਡ ਇਹਦੀ ਇੰਨੀ ਜ਼ਿਆਦਾ ਹੀ ਹੈਗੀ ਅਤੇ ਸਪਲਾਈ ਬਹੁਤ ਘੱਟ ਹੈਗੀ।
ਇਹ ਹੂੰ। ਅੱਛਾ। ਹੂੰ
ਅਤੇ ਜਿਵੇਂ ਹੁਣ ਆਪਾਂ ਕਹੀਏ ਵੀ ਆਪਣੇ ਲੋਕਲ ਸ਼ਹਿਰ ਹੈਗੇ, ਆਪਾਂ ਨੂੰ ਨਹੀਂ ਪਤਾ, ਸਲਟਰਿੰਗ ਦੁਕਾਨਾਂ 'ਤੇ ਆਪਾਂ ਨੂੰ ਕੋਈ ਵੀ ਨਹੀਂ ਜਾਂਦਾ, ਤਾਂ ਈਵਨ ਇੱਕ ਇੱਕ ਸੂਰ ਆਪਣੀ ਲੋਕਲ ਦੁਕਾਨਾਂ 'ਤੇ ਜਿਹੜਾ ਕਲੀਕ ਹੁੰਦਾ ਹੈਗਾ, ਕੱਟਿਆ ਜਾਂਦਾ ਹੈਗਾ ਡੇਲੀ ਦਾ।
ਹੂੰ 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 ਹੂੰ। ਤੇ ਇਹ ਜਿਹੜਾ ਤੁਹਾਡਾ ਜਿੰਨਾ ਫਾਰਮ ਹੈ, ਤਿੰਨੇ ਫਾਰਮ, ਇਹ ਕਿੰਨੇ ਵਾਹਣ ਚ ਆ ਬਾਈ?
ਇਹ ਆਪਣਾ ਹੁਣ ਪਹਿਲਾਂ ਤਾਂ ਸਾਡਾ ਸੀਗਾ 1.5 ਕਿੱਲਾ ਰੋਕਿਆ ਹੋਇਆ ਇਹਦੇ ਅੰਡਰ, ਤਾਂ ਹੁਣ ਜਿਹਦੇ ਮੈਨੂੰ ਪ੍ਰੋਫਿਟ ਵਧਿਆ ਹੈਗਾ, ਮੈਂ 2.5 ਕਿੱਲੇ ਹੋਰ, ਟੋਟਲ 4 ਕਿੱਲਿਆਂ 'ਚ ਇਹ ਆਪਣਾ ਫਾਰਮ ਹੋ ਗਿਆ।
ਅੱਛਾ ਜੀ। ਹੂੰ ਹੂੰ। ਸੋਨੂੰ ਹੁਣ ਚੌਥਾ ਸਾਲ ਆ।
ਮੇਰਾ ਹਾਂ ਚੌਥਾ ਸਾਲ ਹੈ ਜੀ।
ਹੂੰ। ਤੇ ਜੇ ਕਿਵੇਂ ਜਿਹੜਾ ਸੂਰਾਂ ਵਾਲਾ, ਕਿੰਨੇ ਸੂਰਾਂ ਤੋਂ ਤੁਸੀਂ ਸ਼ੁਰੂ ਕਰਿਆ?
ਮੈਂ 2 ਮਈ 2020 'ਚ ਸ਼ੁਰੂ ਕੀਤਾ ਸੀਗਾ ਇਹ ਕਿੱਤਾ। ਜਿੱਦਾਂ ਆਪਾਂ ਕਹਿੰਦੇ ਹਾਂ ਵੀ ਇਹ ਛੋਟਾ ਕਿਸਾਨ ਹੈਗਾ, ਚਾਹੇ ਦੀ ਇੱਕ ਸੂਰੀ ਤੋਂ ਸ਼ੁਰੂ ਕਰ ਲਓ, ਚਾਹੇ ਦੀ ਛੋਟੇ ਬੱਚਿਆਂ ਤੋਂ ਸ਼ੁਰੂ ਕਰ ਲਓ, ਤਾਂ ਇਹ ਤੁਹਾਡੀ ਪਾਕਟ ਹੈ।
ਹੂੰ ਹੂੰ ਹੂੰ
ਕੋਈ ਵੀ ਬਿਜ਼ਨਸ ਹੈ, ਜੇ ਆਪਾਂ ਕਹਿੰਦੇ ਹਾਂ ਨਾ, ਆਪਾਂ ਦੇਖਦੇ ਹਾਂ ਕੋਈ ਵੀ ਬਿਜ਼ਨਸ ਹੈਗਾ ਉਹ ਬੈਕਅਪ ਨਾਲ ਚੱਲਦਾ ਹੈਗਾ।
ਹੂੰ
ਇਨਵੈਸਟਮੈਂਟ ਆਪਾਂ ਕਹਿੰਦੇ ਹਾਂ ਗੱਡੀ ਤਾਂ ਲੈ ਲੈਂਦੇ ਹਾਂ, ਉਹਦੀ ਮੇਨਟੇਨੈਂਸ ਬਹੁਤ ਜ਼ਰੂਰੀ ਹੈ।
ਹੂੰ
ਹਰੇਕ ਤੋਂ ਮੇਨਟੇਨ ਨਹੀਂ ਹੁੰਦੀ, ਗੱਡੀ ਲੈ ਲੈਂਦਾ ਅਗਲਾ।
ਹੂੰ।
ਉਹੀ ਕੰਮ ਬਿਜ਼ਨਸ ਦਾ ਹੁੰਦਾ ਹੈਗਾ।
ਹਾਂ।
ਤੁਸੀਂ ਸ਼ੁਰੂ ਤਾਂ ਕਰ ਲਓਗੇ, ਬਟ ਉਹਦੇ 'ਚ ਕੀ ਹੈਗਾ ਕਿ ਜਦੋਂ ਤੁਹਾਨੂੰ ਤੁਹਾਡਾ ਬੈਕਅਪ ਤੁਹਾਡੇ ਕੋਲ ਆਏਗਾ ਤਾਂ ਤੁਸੀਂ ਬਾਊਂਡ ਨਹੀਂ ਹੈਗੇ, ਤਾਂ ਤੁਸੀਂ ਆਪਦਾ ਮਨ ਮਰਜ਼ੀ ਦਾ ਰੇਟ ਲੈ ਸਕਦੇ ਹੋ।
ਹੂੰ
ਤਾਂ ਕਈ ਫਾਰਮਰ ਹੈਗੇ, ਮੈਂ ਐਗਜ਼ਾਮਪਲ ਦਿੰਦਾ ਹੈਗਾ, ਜਿੱਦਾਂ ਆਪਣੇ ਬਠਿੰਡੇ ਏਰੀਏ 'ਚ ਗੱਡੀ ਲੱਗੀ ਕਿਰਾਂ, ਤਾਂ ਇੱਕ ਫਾਰਮਰ ਨੇ ਉਸੇ ਗੱਡੀ 'ਚ ਮਾਲ ਪਾਇਆ 168 ਰੁਪਏ, ਤਾਂ ਇੱਕ ਵਪਾਰੀ ਦੇ ਧੱਕੇ ਚੜ੍ਹ ਗਿਆ ਤਾਂ ਉਹਨੇ 158 ਰੁਪਏ ਪਾਇਆ।
ਹੂੰ ਹੂੰ
ਉਹੀ ਗੱਡੀ 'ਚ ਮਾਲ ਗਿਆ, ਓਨਾ ਹੀ ਮਾਲ ਗਿਆ, ਉਹੀ ਵੇਟ ਦਾ ਮਾਲ ਗਿਆ।
ਹੂੰ
ਤਾਂ ਆਪਾਂ ਇਹ ਕਹਿੰਦੇ ਆ ਵੀ ਤੁਸੀਂ ਅਵੇਅਰ ਹੋ ਕੇ ਚਲਾਓ ਕੰਮ ਨੂੰ, ਤਾਂ ਕੰਮ ਥੋੜ੍ਹੇ ਤੋਂ ਸ਼ੁਰੂ ਕਰ ਲਓ, ਬਟ ਤੁਹਾਡੇ ਕੋਲ ਬੈਕਅਪ ਹੋਵੇ, ਤੁਹਾਨੂੰ ਸੁੱਟਣਾ ਨਾ ਪਵੇ ਮਾਲ, ਤੁਹਾਨੂੰ ਵੇਚਣਾ ਆਉਂਦਾ ਹੋਵੇ।
ਹੂੰ ਹੂੰ।
ਮੇਨ ਗੱਲ ਮਾਰਕੀਟਿੰਗ ਤੇ ਆ ਗਈ ਬਾਈ।
ਇੱਕ ਇਹ ਵੀ ਗੱਲ ਆ, ਜਿਵੇਂ ਤੁਹਾਡੇ ਫਾਰਮ ਦੇ ਅੰਦਰ ਅਸੀਂ ਵੇਸਟ, ਆਜੋ ਆਪਾਂ ਅੰਦਰ ਚੱਲਦੇ, ਸੁਖਵੰਤ ਇੱਧਰ ਆਇਆ। ਜਿਵੇਂ ਆਪਾਂ ਅੰਦਰ ਜਾ ਕੇ ਦੇਖਾਂਗੇ ਬਾਈ, ਤੇ ਉੱਥੇ ਮਤਲਬ ਜਿਹੜਾ ਸਿਸਟਮ ਬਣਾਇਆ ਵਾ ਤੁਸੀਂ, ਉਹ ਵੀ ਕੋਈ ਕਿਤੋਂ ਲੈ ਕੇ ਆਏ ਹੋ ਨਕਸ਼ਾ ਵਗੈਰਾ? ਜਿਵੇਂ ਸਾਫ ਸਫਾਈ ਬਹੁਤ ਆਉਂਦਾ, ਸੂਰਾਂ ਵਾਲੇ ਫਾਰਮ 'ਚ ਮੁਸ਼ਕ ਬਹੁਤ ਮਾਰਦਾ ਹੁੰਦਾ।
ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਆਪਾਂ ਨਾ 3 ਤੋਂ 4 ਫਾਰਮ ਮੈਂ ਵਿਜ਼ਿਟ ਕੀਤੇ ਸੀਗੇ, ਉਹਨਾਂ ਨੂੰ ਕੰਬਾਈਨ ਕਰਕੇ ਇੱਕ ਮਾਡਲ ਬਣਾਇਆ।
ਹੂੰ ਜੀ।
ਤਾਂ ਆਹ ਜਿੱਦੇ ਆਪਾਂ ਖੜ੍ਹੇ ਆਂਗੇ, ਇੱਥੇ ਗੱਡੀ ਲੱਗਦੀ ਹੈ, ਰੈਂਪ ਹੈ, ਤਾਂ ਇੱਕ ਆਪਣਾ ਇਹ ਸ਼ਟਰ ਹੈਗਾ, ਸਾਰੇ ਨੂੰ ਲੌਕ ਐਂਡ ਕੀ ਹੋ ਗਿਆ ਆਪਣਾ ਟੋਟਲੀ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਜੇ ਤੁਸੀਂ ਜਾਣਾ ਵੀ ਹੈ ਤਾਂ ਇਹਨੂੰ ਸ਼ਟਰ ਸਿੱਟੋ, ਲੌਕ ਕਰਕੇ ਤੁਸੀਂ ਜਾ ਸਕਦੇ ਹੋ।
ਹੂੰ। ਠੀਕ ਹੈ ਜੀ।
ਇੱਧਰ ਫੀਡ ਸਟੋਰ ਆ ਗਿਆ, ਇੱਧਰ ਸਰਵੈਂਟ ਰੂਮ ਆ ਗਿਆ।
ਹਾਂ।
ਆਹ ਬਾਇਓ ਸਿਕਿਉਰਿਟੀ ਆ ਗਈ ਆਪਣੀ ਮੇਨ, ਵੀ ਕੋਈ ਵੀ ਵਿਜ਼ਟਰ ਆਉਂਦਾ ਹੈਗਾ ਤਾਂ ਉਹ ਇਹ ਕਲੀ ਹੈ ਜਿਹੜੀ, ਇਹ ਮੈਨੇਜਮੈਂਟ ਦੇ ਪਾਰਟ ਹੈ।
ਹੂੰ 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 ਠੀਕ ਹੈ।
ਤਾਂ ਇਹ ਜਿਹੜਾ ਮਾਡਲ ਹੈਗਾ, ਮੈਂ ਇਹਨੂੰ ਫੁੱਲੀ ਕਵਰਡ ਰੱਖਿਆ ਹੈਗਾ। ਇਹ 'ਚ ਦੋ ਮਾਡਲ ਹੈਗੇ, ਇੱਕ ਹਾਫ ਕਵਰਡ, ਇੱਕ ਫੁੱਲ ਕਵਰਡ।
ਹੂੰ ਹੂੰ
ਆਪਾਂ ਫੁੱਲ ਕਵਰਡ ਨੂੰ ਤਰਜੀਹ ਦਿੱਤੀ ਹੈ ਕਿ ਬਾਹਰੋਂ ਬੰਦਾ ਕੋਈ ਨਾ ਆਵੇ, ਮੱਖੀ ਮੱਛਰ ਹੈਗਾ ਉਹ ਨਾ ਆਵੇ ਅੰਦਰ ਕਰੇ।
ਆ ਜਿਵੇਂ ਆ ਤੁਸੀਂ ਕਲੀ ਪਾਈ ਵੀ, ਇਹਦੀ ਮਹੱਤਤਾ ਕੀ?
ਇਹ ਕਲੀ, ਇਹਦੀ ਮਹੱਤਤਾ ਹੈਗੀ ਹੈ।
ਹੂੰ
ਇਹਦੀ ਕੀ ਹੈ, ਬਾਇਓਸਿਕਿਉਰਿਟੀ ਦਾ ਮੇਨ ਕਾਰਨ ਹੈਗਾ ਵੀ ਕੋਈ ਬੈਕਟੀਰੀਆ ਆਉਂਦਾ, ਉਹ ਤੁਹਾਡੇ ਪੈਰਾਂ ਨਾਲ ਲੱਗ ਕੇ ਖਤਮ ਹੋ ਜਾਊਗਾ।
ਹੂੰ ਹੂੰ
ਠੀਕ ਹੈ। ਤੇ ਪਹਿਲੀ ਗੱਲ, ਆਪਾਂ ਕਿਸੇ ਵਿਜ਼ਟਰ ਨੂੰ ਅੰਦਰ ਆਉਣ ਹੀ ਨਹੀਂ ਦਿੰਦੇ। ਤਾਂ ਜਿਹਨੇ ਵੀ ਵਿਜ਼ਿਟ ਕਰਨੀ ਆ, ਬਾਹਰੋਂ ਦੇਖੋ, ਜਾਨਵਰ ਪਸੰਦ ਹੈ ਸੌਦਾ ਕਰੋ, ਜਾਨਵਰ ਬਾਹਰ ਆਊਗਾ।
ਠੀਕ ਹੈ। ਹੂੰ ਹੂੰ
ਪਸੰਦ ਆ ਗਿਆ ਲੈ ਜਾਓ, ਨਹੀਂ ਸਾਡਾ ਅੰਦਰ ਹੈ ਸਾਡੇ ਕੋਲ।
ਹੂੰ
ਜੇ ਵਨ ਟਾਈਮ ਦੇਤਾ ਤਾਂ ਤੁਹਾਡਾ ਹੈਗਾ, ਅਸੀਂ ਵਾਪਸ ਕੁਛ ਨਹੀਂ ਲੈਣਾ।
ਇਹ ਤੁਸੀਂ ਬਰੀਡ ਬਾਈ ਕਿਹੜੀ ਰੱਖੀ ਵੀ ਹੈ?
ਦੂਸਰਾ ਕੰਮ ਆ ਗਿਆ ਇਹਦਾ ਬਰੀਡ ਦੇ ਉੱਤੇ।
ਹੂੰ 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 ਹੂੰ
ਇਹ ਤਾਂ ਆ ਗਿਆ ਮੈਨੇਜਮੈਂਟ ਦਾ ਪਾਰਟ। ਦੂਸਰਾ ਆ ਗਿਆ ਬਰੀਡ। ਬਰੀਡ ਆਪਣੇ ਕੋਲ ਯਾਰਕਸ਼ਾਇਰ ਹੈ, ਲਾਰਜ ਵਾਈਟ ਯਾਰਕਸ਼ਾਇਰ ਹੈ। ਇਹਦੇ 'ਚ ਚਾਰ ਪ੍ਰਕਾਰ ਦੀਆਂ ਬਰੀਡਸ ਹੈਗੀਆਂ ਆਪਣੇ ਕੋਲ, ਲਾਰਜ ਵਾਈਟ ਹੋ ਗਈ, ਡਿਊਰੋਕ ਹੋ ਗਈ, ਹੈਮਸ਼ਾਇਰ ਹੋ ਗਈ।
ਹੂੰ
ਪਰ ਸਾਰਿਆਂ ਨੂੰ ਅਨੁਕੂਲ ਜਿਹੜੀ ਆਪਾਂ ਨੂੰ ਇਹ ਹੈਗੀ ਯਾਰਕਸ਼ਾਇਰ ਹੈ, ਆਪਣੇ ਮੌਸਮ ਨੂੰ ਅਨੁਕੂਲ ਹੈ। ਜਿਵੇਂ ਆਪਣੀ ਗਰਮੀ, ਹਾਂ, ਜਿਵੇਂ ਆਪਣੀ ਗਰਮੀ ਜ਼ਿਆਦਾ ਆ ਜਾਂਦੀ ਹੈ, ਸਰਦੀ ਜ਼ਿਆਦਾ ਆ ਜਾਂਦੀ ਹੈ, ਤਾਂ ਇਹ ਉਹਨੂੰ ਝੱਲਦੀ ਹੈ।
ਇਹ ਬਾਹਰਲੀ ਬਰੀਡ ਆ? ਹੂੰ ਹੂੰ
ਹੋਰ ਬਰੀਡਸ ਇੰਨੀਆਂ ਝੱਲਦੀਆਂ ਨਹੀਂ ਹੈਗੀਆਂ। ਬਾਕੀ ਇਹ ਨਵੀਆਂ ਇੰਟਰੋਡਿਊਸ ਹੋਈਆਂ, ਜਿਵੇਂ ਡਿਊਰੋਕ ਹੋ ਗਈ, ਹੈਮਸ਼ਾਇਰ ਹੋ ਗਈ, ਤਾਂ ਉਹ ਪਿਓਰਟੀ ਨਹੀਂ ਹੈਗੀ ਉਹਨਾਂ 'ਚ ਉਨੀ ਜ਼ਿਆਦਾ।
ਹੂੰ
ਤਾਂ ਲਾਰਜ ਵਾਈਟ ਹੈ ਜਿਹੜੀ, ਉਹ ਬੱਚੇ ਜ਼ਰੂਰ ਵੱਧ ਲਿਆਉਂਦੀ ਹੈ, ਪਰ ਉਹ ਸੁਸਤ ਹੈਗੀ, ਉਹ ਥੱਲੇ ਬੱਚੇ ਥੱਲੇ ਵੱਧ ਦੇ ਕੇ ਮਾਰ ਦਿੰਦੀ ਹੈ।
ਹੂੰ ਹੂੰ
ਤਾਂ ਆਪਾਂ ਨੂੰ ਕੀ ਹੈ, ਆਪਾਂ ਨੂੰ ਤਾਂ ਸਰਵਾਈਵਲ ਰੇਟ ਚਾਹੀਦਾ ਹੈਗਾ। ਜਿੰਨੇ ਬੱਚੇ ਆਪਣੇ ਕੋਲ ਸਰਵਾਈਵਲ ਵੱਧ ਹੈਗਾ, ਓਨਾ ਆਪਣਾ ਪ੍ਰੋਫਿਟ ਵੱਧ ਗਿਆ।
ਹੂੰ ਹੂੰ ਜਿਵੇਂ ਆਹ ਚੀਜ਼ਾਂ ਤੁਸੀਂ ਬਣਾਉਣਾ ਵੀ ਅੱਡੋ ਅੱਡ, ਜਿਵੇਂ ਵੀ ਜਿਹੜੀਆਂ ਸੂਰੀਆਂ ਸੂਣ ਵਾਲੀਆਂ ਗੀਆਂ ਉਹ ਅੱਡ ਰੱਖੀਆਂ ਗਈਆਂ, ਦੂਜੀਆਂ ਅੱਡ ਰੱਖੀਆਂ ਵੀਆਂ, ਬੱਚੇ ਅੱਡ ਰੱਖੇ ਵੇ ਆ।
ਹਾਂਜੀ ਵੀਰ, ਬਿਲਕੁਲ ਬਿਲਕੁਲ। ਆਪਾਂ ਨਾ ਕੀ ਹੈਗਾ, ਜਿਵੇਂ ਆਪਾਂ ਗੈਸਟੇਸ਼ਨ ਕਹਿ ਦਿੰਦੇ ਹੈਗੇ, ਆਪਾਂ ਜਾਨਵਰਾਂ ਨੂੰ ਤਾੜਦੇ ਨਹੀਂ ਹੈਗੇ, ਬੰਦ ਨਹੀਂ ਕਰਦੇ, ਆਪਾਂ ਇਹਨਾਂ ਦੀ ਕੇਅਰ ਕਰਦੇ ਹਾਂ, ਆਪਾਂ ਇਹਨੂੰ ਐਜ਼ ਅ ਫੈਮਿਲੀ ਮੈਂਬਰ ਟਰੀਟ ਕਰਦੇ ਹਾਂ।
ਹੂੰ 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 ਹੂੰ
ਰੀਜ਼ਨ ਕੀ ਹੈ, ਜਿਵੇਂ ਹੁਣ ਆਹ ਸੂਰੀ ਨੇ ਸੂਣਾ ਹੈਗਾ, ਤਾਂ ਇਹ ਸੂਰੀ ਨੂੰ ਪਹਿਲਾਂ ਹੀ ਇਹਦੇ 'ਚ ਆਪਾਂ ਫ੍ਰੀ ਛੱਡਿਆ ਹੋਇਆ ਹੈਗਾ ਵੀ ਜਦੋਂ ਇਹਦਾ ਮਨ ਕੀਤਾ ਅੰਦਰ ਆਵੇ, ਜਦੋਂ ਇਹਦਾ ਮਨ ਕੀਤਾ ਬਾਹਰ ਜਾਵੇ।
ਹੂੰ ਹੂੰ
ਇੱਕ ਪਾਣੀ ਵਾਲਾ ਸਿਸਟਮ ਇਹਨੂੰ ਉਰੇ ਦੇਤਾ ਵੀ ਇਹ ਹੈਬਚੁਅਲ ਵੀ ਹੋ ਜੇ, ਤੇ ਇਹ ਪਿੱਛੇ ਵੀ ਦੇਤਾ ਇਹਦਾ ਵੀ ਜਦੋਂ ਇਹਨੇ ਬਾਹਰ ਜਾਣਾ ਬਾਹਰ ਪੀ ਲੂ।
ਠੀਕ ਹੈ ਜੀ। ਹੂੰ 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 ਹੂੰ
ਬਟ ਜਿਸ ਦਿਨ ਇਹਨੇ ਸੂਣਾ ਹੈਗਾ, ਕਿਉਂਕਿ ਬੱਚੇ ਦਾ ਸਾਈਜ਼ ਬਹੁਤ ਛੋਟਾ ਹੁੰਦਾ ਹੈ, ਤਾਂ ਇਹ ਮੰਨ ਕੇ ਚੱਲੋ ਵੀ ਕੁਆਂਟਲ ਦੀ ਹੈ, ਤਾਂ ਉਹਦਾ ਵਜਨ ਸਾਰਾ 200 ਗ੍ਰਾਮ, ਅੱਧਾ ਕਿਲੋ, ਕਿਲੋ ਮੈਕਸੀਮਮ।
ਹੂੰ ਹੂੰ ਹੂੰ
ਤਾਂ ਜਦੋਂ ਇਹ ਬਹਿੰਦਾ ਜਾਨਵਰ, ਕਈ ਵਾਰ ਥੱਲੇ ਲੈ ਕੇ ਮਾਰ ਦਿੰਦਾ। ਤਾਂ ਆਪਾਂ ਉਹਦੀ ਬੱਚਿਆਂ ਦੀ ਕੇਅਰ ਕਰਨ ਵਾਸਤੇ ਇਹ ਫੈਰੋਕ੍ਰੇਟਸ ਲਾਏ ਆ।
ਹੂੰ
ਆਹ ਇਹਨਾਂ ਦੇ ਅੱਗੇ ਕਰੀਪਰ ਰੂਮਸ ਦਿੱਤੇ ਹੋਏ ਆ ਨਾਲ।
ਹੂੰ
ਜਿਵੇਂ ਹੁਣ ਆਹ ਇਸ ਲਾਈਟ ਦਿੱਤੀ ਹੋਈ ਹੈ, ਬੱਚਿਆਂ ਨੂੰ ਠੰਡ ਹੈਗੀ ਤਾਂ ਇਹ ਹੀਟ 'ਚ ਇਹਨਾਂ ਨੂੰ ਦਿੱਤੀ ਜਾਂਦੀ ਹੈ।
ਹੂੰ ਆਹ ਦੇਖੋ ਜਿਵੇਂ ਬੱਚੇ ਹੈਗੇ ਵੀ ਆ। ਹਾਂ।
ਤੇ ਆਪਾਂ ਇਹਨੂੰ ਸਿਰਫ 4 ਤੋਂ 5 ਦਿਨ ਇਹਦੇ 'ਚ ਤਾੜਦੇ ਆਂਗੇ ਵੀ ਤਾਂ ਜੋ ਬੱਚੇ ਬਚ ਸਕਣ ਇਹਦੇ।
ਹੂੰ
ਤਾਂ ਇਹਦੇ ਬੈਨੀਫਿਟ ਵਾਸਤੇ ਆਪਾਂ ਇਹਨੂੰ ਉਹ ਸਿਰਫ ਫੈਰੋਕ੍ਰੇਟ 'ਚ ਰੱਖਦੇ ਹਾਂ, ਨਹੀਂ ਆਪਾਂ ਇਹਨੂੰ ਫ੍ਰੀ ਆਫ ਰੱਖਦੇ ਹਾਂ।
ਹੂੰ
ਤਾਂ ਇਹ 7 ਕੁ ਦਿਨ ਦੇ ਬੱਚੇ ਆ ਬਈ।
ਹੂੰ ਇਹ ਕਿੰਨੇ ਦਿਨ ਦੇ ਆ ਬਾਈ ਬੱਚੇ? ਹੂੰ
ਤਾਂ ਬੱਚੇ ਆਪਣੇ ਆਪ ਆ ਕੇ ਜਦੋਂ ਉਹਨਾਂ ਨੂੰ ਠੰਡ ਲੱਗਦੀ ਹੈ ਤਾਂ ਉਹ ਆ ਕੇ ਬੱਲਬ ਨੀਚੇ ਬੈਠ ਜਾਂਦੇ ਆ, ਤੇ ਜਦੋਂ ਉਹਨਾਂ ਨੇ ਦੁੱਧ ਪੀਣਾ ਉਹ ਆਪਦੀ ਮਾਂ ਕੋਲ ਚਲੇ ਜਾਂਦੇ ਆ।
ਹੂੰ ਹੂੰ
ਤਾਂ ਸਿਰਫ ਇਹ 'ਚ 5 ਤੋਂ 4 ਦਿਨ ਅਸੀਂ ਸੂਰੀ ਨੂੰ ਰੱਖਦੇ ਆਂਗੇ।
ਜੀ। ਤੇ ਜਿਹੜਾ ਪਾਣੀ ਵਾਲਾ ਸਿਸਟਮ ਆ ਬਾਈ, ਉਹ ਵੀ ਦੱਸੋ ਕਿਵੇਂ ਆ?
ਤੇ ਪਾਣੀ ਵਾਲਾ ਸਿਸਟਮ ਜਿੱਦਾਂ ਵੀਰ ਜੀ ਆਹ ਲੱਗਿਆ ਹੋਇਆ, ਇਹਦੇ 'ਚ ਨਿੱਪਲ ਸਿਸਟਮ ਹੈ ਵੀ ਇੱਕ ਤਾਂ ਆਪਣਾ ਪਾਣੀ ਦੀ ਵੇਸਟੇਜ ਘੱਟ ਗਈ, ਦੂਸਰਾ ਜਿੰਨਾ ਜਾਨਵਰ ਨੂੰ ਲੋੜ ਹੈਗੀ ਉਹਨਾਂ ਇਹਨਾਂ ਨੇ ਪੀ ਲੈਣਾ।
ਹੂੰ ਜੀ। ਹੂੰ ਹੂੰ ਹੂੰ
ਜਦੋਂ ਇਹ ਥੋੜ੍ਹਾ ਜਿਹਾ ਇਹਨੂੰ ਟੱਚ ਕੀਤੇ ਆਪਦੀ ਟੰਗ ਨਾਲ, ਜੀਭ ਨਾਲ ਇਹਨੂੰ ਟੱਚ ਕੀਤਾ ਜਾਂ ਬੂਥ ਨਾਲ ਇਹਨੂੰ ਟੱਚ ਕੀਤਾ, ਤਾਂ ਉਦੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈਗਾ।
ਹੂੰ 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 ਹੂੰ
ਉਦੋਂ ਪਿੱਛੇ ਦੇਖੋਗੇ ਜਦੋਂ ਇੱਕ ਉੱਪਰ 'ਚ 2 ਫੁੱਟ ਤੇ ਲੱਗਿਆ ਹੋਇਆ, ਇੱਕ 9 ਇੰਚ ਤੇ ਲੱਗਿਆ ਹੋਇਆ ਹੈਗਾ।
ਜੀ।
ਜਿਹੜਾ ਛੋਟਾ ਜਾਨਵਰ ਹੈ, ਛੋਟੀ ਹਾਈਟ ਹੈਗੀ ਬੱਚੇ ਦੀ, ਤਾਂ ਉਹਦੇ 'ਚ ਕੀ ਹੈਗਾ, ਜਿਹੜਾ ਛੋਟਾ ਬੱਚਾ ਉਹਨੂੰ ਥੱਲੇ ਨਿੱਪਲ ਮਿਲ ਗਿਆ, ਜਿਹੜਾ ਵੱਡਾ ਜਾਨਵਰ ਉਹਨੂੰ ਉੱਪਰ ਮਿਲ ਗਿਆ।
ਹੂੰ ਹੂੰ ਹੂੰ
ਤਾਂ ਇਸ ਬਾਏ ਬਰਥ ਹੀ ਆਪਣਾ ਪਾਣੀ ਆਪਣੇ ਆਪ ਪੀਣਾ ਸ਼ੁਰੂ ਕਰ ਦਿੰਦੇ ਆ।
ਜੀ, ਉਹ ਇੱਕ ਵਾਰੀ ਦਿਖਾ ਦੇ ਸੁਖਵੰਤ, ਜਿਹੜੇ ਉਹ ਨਿੱਪਲ ਲੱਗੇ ਹੋਏ ਨੇ। ਅੱਛਾ, ਇਹ ਟੈਕਨੀਕ ਇਹ ਤੁਸੀਂ ਆਪਦੀ ਇਜਾਦ ਕੀਤੀ ਹੈ ਕਿ ਐਂ ਹੁੰਦਾ ਹੈਗਾ ਸਾਰੇ ਫਾਰਮਾਂ ਤੇ?
ਨਹੀਂ, ਇਹ ਯੂਨੀਵਰਸਿਟੀ ਦੀ ਟੈਕਨੀਕਸ ਹੈਗੀਆਂ। ਮੈਂ ਯੂਨੀਵਰਸਿਟੀ ਨਾਲ ਜੁੜਿਆ ਹੋਇਆ, ਤਾਂ ਯੂਨੀਵਰਸਿਟੀ ਦਾ ਮੈਂ ਬਹੁਤ ਆਭਾਰੀ ਹੈਗਾ, ਜਿਹਦੇ ਕਰਕੇ ਐ ਮੰਨ ਕੇ ਚਲੋ ਵੀ ਮੈਨੂੰ ਮਾਰਚ 2023 CM award, ਜਿਹੜਾ ਆਪਣਾ ਕਹਿ ਲਓ ਪੰਜਾਬ ਦਾ ਸਭ ਤੋਂ ਵੱਡਾ ਅਵਾਰਡ ਹੈ, ਮੁੱਖ ਮੰਤਰੀ ਅਵਾਰਡ, ਉਹ ਮੈਨੂੰ ਦਿੱਤਾ ਗਿਆ ਮੇਰੀ ਕਾਬਲੀਅਤ ਦੇ।
ਹੂੰ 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 ਜਿਹੜਾ ਤੁਹਾਨੂੰ ਮੁੱਖ ਮੰਤਰੀ ਅਵਾਰਡ ਮਿਲਿਆ, ਉਹ ਇਹ ਖੇਤੀ ਕਰਕੇ ਮਿਲਿਆ, ਸੂਰ ਫਾਰਮ ਕਰਕੇ ਮਿਲਿਆ ਹੈਗਾ।
ਹਾਂ, ਸੂਰ ਫਾਰਮ ਕਰਕੇ ਮਿਲਿਆ, ਸੂਰ ਫਾਰਮ ਕਰਕੇ ਮਿਲਿਆ।
ਹੂੰ
ਤਾਂ ਉਹਦੇ 'ਚ ਮੈਂ ਯੂਨੀਵਰਸਿਟੀ ਦਾ ਬਹੁਤ ਬਹੁਤ thanks ਕਰਦਾ ਗਾ ਅਤੇ ਮੈਂ ਪੂਰੀ ਟੀਮ ਖੋਖਰ ਖੁਰਦ ਦਾ, ਜਿਹੜੀ KVK ਜਿਹੜੀ ਸਾਨੂੰ ਜਾਗ ਲਾਉਂਦੀ ਹੈ, ਜਾਗ ਲਾਉਣ ਦਾ ਕੰਮ ਕਰਦੀ ਹੈ ਅਤੇ ਆਪਣਾ ਜਿਹੜੀਆਂ ਡਿਊਟੀਜ਼ ਚੰਗੀ ਤਰ੍ਹਾਂ ਨਿਭਾਉਂਦੀ ਹੈਗੀ, ਤਾਂ ਉਹਨਾਂ ਨੇ ਮੇਰਾ ਜਿਹੜਾ ਫੋਰਮ ਫਿਲ ਕਰਵਾਇਆ।
ਹੂੰ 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 ਇੱਕ ਜੀ, ਇੱਕ ਮੇਰਾ ਸਵਾਲ ਹੋਰ ਆ, ਜਿਵੇਂ ਆਪਾਂ ਅੱਗੇ ਸ਼ੁਰੂ 'ਚ ਵੀ ਗੱਲ ਕਰੀ, ਹੁਣ ਵੀ ਗੱਲ ਕਰੀ ਵੀ ਸਾਫ਼ ਸਫਾਈ ਬਾਹਲੀ ਆ, ਮੁਸ਼ਕ ਨਹੀਂ ਮਾਰਦਾ ਆਮ ਸੂਰ।
ਜੀ।
ਇਹਦਾ ਤੁਸੀਂ ਕੀ ਟੈਕਨੀਕ ਰੱਖਿਆ ਵਾਗਾ ਵੀ ਜਿਵੇਂ ਇੱਧਰ ਆਹ ਦੇਖੋ, ਆਹ ਪਰਦਾ ਪਾਇਆ ਨਹੀਂ, ਇੱਧਰ ਪਰਦਾ ਪਾਇਆ ਵਾ, ਇਹ ਕਿਵੇਂ ਤੁਸੀਂ ਗੱਲ ਰੱਖੀ ਵੀ ਆ?
ਇਹਦਾ ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਇਹ ਆਪਣਾ ਕਵਰਡ ਮਾਡਲ ਹੈ, ਬੰਦ ਵਾਲਾ ਹੈ, ਠੀਕ ਹੈ।
ਹੂੰ ਹੂੰ
ਜਦੋਂ ਹੀ ਸਰਦੀ ਆਉਂਦੀ ਹੈਗੀ, ਅਸੀਂ ਇਹਨਾਂ ਨੂੰ ਕਵਰ ਕਰ ਦਿੰਦੇ ਹਾਂ, ਬੰਦ ਕਰ ਦਿੰਦੇ ਹਾਂ।
ਠੀਕ ਹੈ ਜੀ।
ਸੈਕਿੰਡ, ਆਪਣੇ ਕੋਲ ਉੱਪਰ ਐਗਜ਼ੌਸਟ ਲੱਗਿਆ ਹੋਇਆ, ਆਟੋਮੈਟਿਕ ਹੈ, ਵੀ ਜਿੰਨੀ ਇਹ 'ਚ ਗਰਮੀ ਬਣੂਗੀ ਉਹ ਉੱਪਰ ਆਪਦੇ ਆਪ ਨਿਕਲ ਜੂਗੀ।
ਅੱਛਾ। ਹੂੰ ਹੂੰ ਠੀਕ ਹੈ ਜੀ।
ਜਿਵੇਂ ਜਿਵੇਂ ਗਰਮੀ ਘਟੂਗੀ ਇਹਦੇ ਚੋਂ, ਉਨਾ ਉਹਨੇ ਆਪਣੇ ਆਪ ਹੌਲੀ ਹੋ ਜਾਣਾ। ਤਾਂ ਇਹ ਚੀਜ਼ਾਂ ਇਹਨੂੰ ਹੀਟ ਕੰਟਰੋਲ ਕਰਨ ਵਾਸਤੇ ਹੈ।
ਹੂੰ ਹੂੰ
ਸੈਕਿੰਡ, ਜਿਹੜੀ ਆਪਣੀ ਸੀਵਰੇਜ ਲਾਈਨ ਹੁੰਦੀ ਹੈਗੀ, ਆਮ ਫਾਰਮਾਂ 'ਚ ਕੀ ਹੁੰਦੀ ਹੈ, ਉਹ ਅੰਦਰ ਹੁੰਦੀ ਹੈ।
ਹੂੰ ਹੂੰ
ਤਾਂ ਜਦੋਂ ਮੈਂ ਤਿੰਨ ਚਾਰ ਫਾਰਮ ਵਿਜ਼ਿਟ ਕੀਤੇ, ਮੈਨੂੰ ਉਹ ਚੀਜ਼ ਵਧੀਆ ਨਹੀਂ ਲੱਗੀ। ਮੈਂ ਉਹ ਜਿਹੜੀਆਂ ਦੋਨੇ ਨਾਲੀਆਂ, ਇੱਕ ਇੱਧਰਲੇ ਪਾਸੇ ਬਾਹਰ ਕੱਢਤੀ, ਇੱਕ ਇੱਧਰਲੇ ਪਾਸੇ ਬਾਹਰ ਕੱਢਤੀ।
ਜਦੋਂ ਇਹਨਾਂ ਦਾ ਵੇਸਟ ਮਟੀਰੀਅਲ ਨਿਕਲਦਾ।
ਵੇਸਟ ਮਟੀਰੀਅਲ ਜਦੋਂ ਆਪਾਂ ਵਾਸ਼ ਕਰਾਂਗੇ ਤਾਂ ਬਾਹਰ ਨੂੰ ਚਲਾ ਜਾਂਦਾ।
ਹੂੰ ਹੂੰ ਹੂੰ
ਜਦੋਂ ਗੋਹਾ ਗਿੱਲਾ ਹੋ ਗਿਆ, ਉਹਨੇ ਅਮੋਨੀਆ ਬਣਾ ਦੇਣਾ, ਉਹਨੇ ਸਮੈਲ ਬਣਾ ਦੇਣੀ ਹੈ, ਜਿਹਦੇ ਕਰਕੇ ਜਾਨਵਰ ਨੂੰ ਵੀ ਤੰਗੀ ਆਉਂਦੀ ਹੈ ਅਤੇ ਆਪਾਂ ਤਾਂ ਆਉਂਦੀ ਆਉਂਦੀ ਹੈ, ਆਪਾਂ ਤਾਂ ਫਿਰ ਜੀਅ ਵੀ ਨਹੀਂ ਕਰਦਾ ਅੰਦਰ ਵੜਨ ਨੂੰ।
ਹੂੰ ਹੂੰ
ਤਾਂ ਉਹ ਜਦੋਂ ਗੋਹਾ ਬਾਹਰ ਚਲਾ ਗਿਆ, ਉਹਨੇ ਆਪਣੇ ਆਪ ਜਿਹੜੀ ਸਮੈਲ ਆ ਉਹ ਉਡਾ ਦੇਣੀ ਹੈ ਧੁੱਪ ਨੇ।
ਹੂੰ ਹੂੰ
ਤਾਂ ਜਿਹੜਾ ਇਹਦਾ ਵੇਸਟ ਮਟੀਰੀਅਲ ਉਹ ਸਾਰਾ ਪਿੱਛੇ ਜਾਂਦਾ ਹੈਗਾ। ਇੱਕ ਸੈਪਟਿਕ ਟੈਂਕ ਬਣਾਇਆ ਹੋਇਆ ਅਤੇ ਜਿਹੜੇ ਅੱਧੇ ਫਾਰਮ ਦੀ ਵੇਸਟ ਹੈ ਜਿਹੜੀ ਮੈਂ ਆਪਦੇ 2.5 ਕਿੱਲਿਆਂ 'ਚ ਯੂਜ਼ ਕਰਦਾ ਮੱਛੀ ਪਾਲਣ ਵਾਸਤੇ, ਤਾਂ ਅਪਰੋਕਸ 30 ਤੋਂ 35 ਕੁਇੰਟਲ ਮੱਛੀ ਜਿਹੜੀ ਮੇਰੀ ਪਲ ਰਹੀ ਹੈ ਇਹਦੇ 'ਤੇ।
ਹੂੰ ਹੂੰ ਹੂੰ
ਅਤੇ ਉਹਦੇ 'ਚ ਮੈਂ ਚਲੋ ਕੁਛ ਵੀ ਨਹੀਂ ਯੂਜ਼ ਕੀਤਾ ਅੱਜ ਤੱਕ, ਫੀਡ ਉਹਦੇ 'ਚ ਪਾਈ ਨਹੀਂ, ਇਹਦੀ ਵੇਸਟ ਨਾਲ ਹੀ ਜਾ ਰਿਹਾ ਸਾਰਾ।
ਹੂੰ ਉਹ ਆਹੀ ਵੇਸਟ ਉਧਰ ਜੇ। ਆ ਤੁਹਾਨੂੰ ਤਸਵੀਰਾਂ 'ਚ ਦਿਖਾਵਾਂਗੇ ਦਰਸ਼ਕੋ ਵੀ ਜਿਹੜੇ ਵੇਸਟ ਮਟੀਰੀਅਲ ਲਈ ਬਾਈ ਨੇ ਟੈਂਕ ਵਗੈਰਾ ਬਣਾਏ ਆ, ਤੁਹਾਨੂੰ ਤਸਵੀਰਾਂ ਸਾਰਾ ਦਿਖਾਵਾਂਗੇ। ਹੁਣ ਬਾਈ ਇੱਧਰ ਆ ਜਾਈਏ ਆਪਾਂ।
ਅਤੇ ਜਿਹੜਾ ਆਪਾਂ ਸੈਪਟਿਕ ਟੈਂਕ 'ਚ ਸਟੋਰ ਕਰਦੇ ਹਾਂ, ਉਹ ਆਪਾਂ ਅੱਗੇ ਆਪਣੇ ਖਾਦ ਦੇ ਤੌਰ 'ਤੇ ਵੀ ਫਸਲ ਨੂੰ ਲਾਉਂਦੇ ਹਾਂ।
ਆ ਹਾਂ, ਫਸਲ ਨੂੰ ਲਾਉਣੇ ਹੋ।
ਜਿਹੜੀ ਆਪਣੀ ਜੀਰੀ ਦੀ ਫਸਲ ਹੋ ਗਈ, ਕਣਕ ਦੀ ਫਸਲ ਹੋ ਗਈ, ਤਾਂ ਉਹ 'ਚ ਜਿਹੜਾ ਪਾਣੀ ਆ ਉਹ ਐਜ਼ ਅ ਖਾਦ ਦੇ ਤੌਰ 'ਤੇ ਪਾਣੀ 'ਚ ਮਿਕਸ ਕਰਕੇ ਜਾਂ ਆਪਾਂ ਸਪਰੇਅ ਦੇ ਤੌਰ 'ਤੇ ਉਹਨੂੰ ਯੂਜ਼ ਕਰਦੇ ਹਾਂ।
ਹੂੰ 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 ਤੇ ਆਹ ਜਿਹੜਾ ਮੁਰਗੀ ਫਾਰਮ ਹੈ, ਇਹਦੇ ਬਾਰੇ ਦੱਸੋ ਵੀ ਇਹ ਸ਼ੌਂਕੀਆ ਤੌਰ ਤੇ ਕਿ?
ਇਹ ਸ਼ੌਂਕੀਆ ਤੌਰ 'ਤੇ ਹੀ ਆ ਵੀਰ।
ਹਾਂ।
ਤਾਂ ਐਂ ਕਹਿ ਲਓ ਵੀ ਆਪਣੇ ਆਪ ਦੇ ਘਰ ਦੇ ਆਂਡੇ ਹੋ ਜਾਂਦੇ ਹੈਗੇ।
ਹੂੰ
ਤਾਂ ਥੋੜ੍ਹਾ ਥੋੜ੍ਹਾ ਜਿੱਦਾਂ ਮੈਂ 200 ਤੋਂ ਸ਼ੁਰੂ ਕੀਤਾ ਸੀਗਾ ਇਹ, ਤਾਂ ਹੁਣ 1000 ਕੁ ਬਰਡ ਸੀਗਾ, ਹੁਣ ਮੇਰੇ ਕੋਲ 400 ਬਰਡ ਰਹਿ ਗਿਆ।
ਹੂੰ ਹੂੰ
ਤਾਂ ਹੁਣ ਜਿਵੇਂ ਜਿਵੇਂ ਗਾਹਕ ਆ ਰਿਹਾ, ਡਿਮਾਂਡ ਵੱਧਦੀ ਹੈਗੀ, ਤਾਂ ਉਸ ਹਿਸਾਬ ਨਾਲ ਇਹਨੂੰ ਵਧਾ।
ਹੂੰ ਇਹ ਦੇਸੀ ਆ ਹਰੇ?
ਸਾਰਾ RIR breed ਹੈ ਆਪਣੇ ਕੋਲ ਜੀ।
ਹੂੰ
RIR ਤੇ ਚੈਬਰੋ ਬਰੀਡ ਸੀਗੀ, ਚੈਬਰੋ ਖਤਮ ਹੋ ਗਈ ਆਲਮੋਸਟ, 10 ਕੁ ਮੁਰਗੇ ਰਹਿ ਗਏ ਉਹਦੇ ਚੋਂ, ਤੇ ਸਾਰੀ RIR ਹੈ, ਆਂਡੇ ਦੇ ਮੁਰਗੀ ਹੈ ਸਾਰੀ।
ਜੀ। ਹੂੰ ਹੂੰ। ਤੇ ਜਿਹੜਾ ਮੱਛੀ ਫਾਰਮ ਵਾਲਾ ਬਈ, ਇਹ ਤੁਹਾਡੇ ਦੋ ਬਣਾਏ ਵੇ ਆ, ਇਹ ਕਿਵੇਂ ਆ?
ਇਹ ਦੋ ਹੈ ਜੀ। ਪਹਿਲਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ, ਮੈਂ ਆਪਦੀ ਠੇਕਾ ਨਹੀਂ ਰੋਕਣਾ ਚਾਹੁੰਦਾ ਸੀਗਾ, ਤਾਂ ਮੈਂ ਅੱਧੇ ਕਿੱਲੇ 'ਚ ਹੀ ਸ਼ੁਰੂ ਕਰਕੇ ਦੇਖਦਾ ਸੀ ਵੀ ਇਹਦੀ ਜਿਵੇਂ ਮੈਂ ਸਟੱਡੀ ਕੀਤਾ ਜਾਂ ਜਿਹਨੂੰ ਮੈਨੂੰ ਟ੍ਰੇਨਿੰਗ 'ਚ ਸਮਝਾਇਆ ਗਿਆ ਵੀ ਇਹਦੇ ਤੋਂ ਮੱਛੀ ਪਲਦੀ ਹੈ, ਤਾਂ ਸੂਰਾਂ ਤੋਂ ਮੱਛੀ ਪਲਦੀ ਹੈ।
ਹੂੰ। ਅੱਛਾ, ਸੂਰਾਂ ਵਾਲੇ ਤੋਂ ਮੱਛੀ ਪਲਦੀ।
ਪਰ ਉਹਦੇ 'ਚ ਕੀ ਸੀਗਾ ਕਿ ਇਹ ਅੱਧੇ ਕਿੱਲੇ 'ਚ ਜੇ ਆਪਾਂ ਜ਼ਿਆਦਾ ਪਾਉਂਦੇ ਹਾਂ ਆਪਾਂ ਵੇਸਟ, ਤਾਂ ਉਹਦੇ 'ਚ ਸਾਰੀ ਵੇਸਟ ਨਹੀਂ ਪੈਂਦੀ, ਤਾਂ ਕਰਕੇ ਇਹ ਛੋਟਾ ਰਹਿ ਗਿਆ ਸੀਗਾ।
ਹੂੰ ਹੂੰ ਜੀ। ਹੂੰ।
ਤੇ ਪਰ ਇਹ ਅੱਧੇ ਕਿੱਲੇ ਨੇ ਮੈਨੂੰ 50,000 ਰੁਪਏ ਇੱਕ ਸਾਲ ਦੀ ਆਮਦਨ ਦੇਤੀ ਸੀਗੀ। ਜੇ ਆਪਾਂ, ਹਾਂ, ਅੱਧੇ ਕਿੱਲੇ ਨੇ, ਤਾਂ ਜੇ ਆਪਾਂ ਕਿੱਲੇ ਦੀ ਲਾਈਏ ਤਾਂ ਮੈਨੂੰ ਲੱਖ ਰੁਪਏ ਆਮਦਨ ਹੋ ਗਈ।
ਅੱਛਾ, ਇਹਨੇ। ਹੂੰ।
ਤਾਂ ਮੈਂ ਉਸ ਚੀਜ਼ ਤੋਂ ਦੇਖਿਆ, ਇੱਕ ਚੀਜ਼ ਹੋਰ ਮੈਨੂੰ ਜਿਹੜੀ ਸਟ੍ਰਾਈਕ ਕੀਤੀ ਸੀਗੀ ਵੀ ਜਿੰਨਾ ਲੰਮਾ ਸਾਈਜ਼ ਹੈਗਾ ਪੌਂਡ ਦਾ, ਤਾਂ ਉਨੀ ਮੱਛੀ ਵੱਧ ਗਰੋਥ ਕਰਦੀ ਹੈ।
ਠੀਕ ਹੈ ਜੀ। ਹੂੰ ਹੂੰ
ਜਿੰਨਾ ਇਹ ਇੱਕ ਪੱਤਣ ਤੋਂ ਦੂਜੀ ਪੱਤਣ ਟੱਚ ਕਰਕੇ ਹੀ ਮੁੜਦੀ ਹੈ ਇਹ, ਤੇ ਜਿੰਨੀ ਇਹ ਵੱਧ ਭੱਜੂ ਨੱਠੂਗੀ ਤਾਂ ਉਹ ਪ੍ਰੋਫਿਟ ਵਧਾਊਗੀ, ਆਪਣਾ weight gain ਵੱਧ ਕਰੂਗੀ।
ਹੂੰ ਹੂੰ ਹੂੰ
ਆਪਾਂ ਲਾਈਵ ਸਟਾਕ 'ਤੇ ਕੰਮ ਕਰ ਰਹੇ ਹਾਂ, ਤਾਂ ਆਪਾਂ weight ਦੇ ਉੱਤੇ ਹੀ ਕੰਮ ਕਰ ਰਹੇ ਹਾਂ। ਮੈਂ ਬੱਕਰੀ ਪਾਲਣ ਕਿਉਂ ਛੱਡਿਆ ਸੀਗਾ?
ਹੂੰ।
ਇਸੇ ਕਰਕੇ ਛੱਡਿਆ ਸੀ ਕਿਉਂਕਿ ਆਪਾਂ weight ਦੇ ਉੱਤੇ, ਸੂਰ ਆਪਾਂ ਨੂੰ ਇੱਕ ਤਾਂ ਵਜਨ ਵੱਧ ਦੇ ਦਿੰਦਾ।
ਠੀਕ ਹੈ ਜੀ।
ਐ ਮੰਨ ਕੇ ਚਲੋ 8 ਤੋਂ 9 ਮਹੀਨਿਆਂ 'ਚ ਇਹ ਕੁਇੰਟਲ 'ਤੇ ਪਹੁੰਚ ਜਾਂਦਾ ਹੈਗਾ।
ਹੂੰ
ਲੋਕ ਤਾਂ 7 ਤੋਂ 8 ਵੀ ਕਹਿੰਦੇ ਆ, ਪਰ ਰਿਐਲਿਟੀ ਜਿਹੜੀ ਹੈਗੀ ਆ ਉਹ 8 ਮਹੀਨੇ ਲੈਂਦਾ ਹੀ ਹੈ, 8 ਤੋਂ 9 ਵੀ ਲੈ ਜਾਂਦਾ, ਕਈ ਵਾਰ ਮੌਸਮ ਦੀ ਮਾਰ ਪੈ ਜਾਂਦੀ ਹੈ।
ਹੂੰ ਹੂੰ
ਤਾਂ ਉਵੇਂ ਜਿਵੇਂ ਮੱਛੀ ਹੈ, ਤਾਂ ਫਿਰ ਮੈਂ 2.5 ਕਿੱਲਿਆਂ 'ਚੋਂ ਹੋਰ ਵਧਾ ਲਿਆ, ਤਾਂ ਜੋ ਆਪਣੀ ਜਿਹੜੀ ਇਹ ਲੱਖ ਹੈ ਤਾਂ ਉਹ 1.5 ਲੱਖ ਵੀ ਹੋ ਸਕਦੀ ਹੈ, 1.75 ਵੀ ਹੋ ਸਕਦੀ ਹੈ।
ਹੂੰ ਹੂੰ ਹੂੰ
ਇਹ ਮੇਰਾ ਫਸਟ ਈਅਰ ਹੈਗਾ, ਤਾਂ ਕਰਕੇ ਜਿਹੜੀ ਆਪਾਂ ਨੈਕਸਟ ਈਅਰ ਤੁਹਾਨੂੰ ਦੱਸ ਦਾਂਗੇ ਵੀ ਐਗਜ਼ੈਕਟ ਕਿੰਨੀ ਆਈ ਹੈ।
ਹੂੰ ਜੀ। ਉਹ ਕਿੰਨੇ ਚ ਕਿੰਨਾ?
ਉਹ 2.5 ਏਕੜ ਹੈ ਜੀ ਆਪਣਾ, ਉਹ 2.5 ਏਕੜ ਹੈ, ਇਹ ਨਰਸਰੀ ਹੈ, ਇਹ ਅੱਧੇ ਕਿੱਲੇ 'ਚ ਹੈ।
ਉਹ 2.5 ਏਕੜ ਆ? ਇਹ ਅੱਧੇ ਕਿੱਲੇ ਦਾ ਮੰਨ ਕੇ ਚੱਲੋ ਵੀ ਹੁਣ 3 ਕਿੱਲਿਆਂ 'ਚ ਤੁਸੀਂ ਮੱਛੀ ਪਾਲਣ ਕਰਦੇ।
ਇਹਦੇ 'ਚ ਆਪਾਂ ਬੱਚਾ ਸਟੋਰ ਕਰ ਮੱਛੀ ਪਾਲਣ ਕਰ ਲਿਆ। ਹਾਂ, ਇਹ ਵੀ 5 ਗੁਣਾ ਵੱਧ ਗਿਆ ਮੇਰਾ ਸੂਰ ਫਾਰਮ।
ਹੂੰ
ਮੈਂ 6 ਸੂਰੀਆਂ ਤੋਂ ਸ਼ੁਰੂ ਕੀਤਾ ਸੀ, ਉਹ ਵੀ 30 ਸੂਰੀਆਂ ਤੇ ਵੱਧ ਗਿਆ, ਉਹ ਵੀ 5 ਗੁਣਾ ਵੱਧ ਗਿਆ ਜੀ।
ਹੂੰ। 5 ਗੁਣਾ ਵੱਧ ਗਿਆ। ਹੂੰ। ਇਹ ਆ ਮੁਰਗੀ ਵਾਲਾ ਸ਼ੌਂਕ ਨੂੰ।
ਮੁਰਗੇ ਵਾਲਾ ਐ ਸ਼ੌਕ ਹੀ ਹੋਇਆ ਇਹ ਡੇਲੀ ਦੇ।
ਹਾਂ, ਆ ਇਧਰਲੇ ਪਾਸੇ ਵੀ ਆ ਦਿਖਾ ਦੇ ਸੁਖਵੰਤ, ਆ ਇਧਰ ਤੁਹਾਨੂੰ ਤਸਵੀਰ ਦਿਖਾ ਦਿਓ ਵੀ ਜਿੱਧਰਲੇ ਪਾਸੇ ਵੇਸਟੇਜ ਆਪਾਂ ਕਹਿ ਦਈਏ ਵੀ ਆਉਂਦੀ ਆ।
ਇਹ ਆਪਣੇ,
ਹਾਂ।
ਹਾਂ, ਇਹਨਾਂ ਦੀ ਨਾਲੀ ਅੱਗੇ ਜਾ ਕੇ ਸਟੋਰ ਹੁੰਦਾ ਆਪਣਾ।
ਹੂੰ। ਪਿੱਛੇ ਤੁਹਾਡੇ ਟੈਂਕ ਬਣੇ ਵੇ ਆ।
ਹਾਂ, ਇਹੀ ਇੱਕ ਮੇਨ ਕਾਰਨ ਹੈ ਜਿਹੜਾ ਵੀ ਆਪਾਂ ਸਮੈਲ ਨਹੀਂ ਬਣਦੀ। ਸਾਫ ਸਫਾਈ ਤਾਂ ਚਲੋ ਡੇਲੀ ਕਰਦੇ ਹੀ ਹਾਂ ਅਸੀਂ, ਤੇ ਮੇਨ ਕਾਰਨ ਇਹ ਹੈਗਾ ਵੀ ਇਹਦੀ ਜਿਹੜੇ ਨਾਲੀਆਂ ਉਹ ਬਾਹਰ ਹੈਗੀਆਂ।
ਹੂੰ ਹੂੰ ਹੂੰ। ਹੁਣ ਬਾਈ ਆਪਾਂ ਮੋਟੀ ਜੀ ਉਹ ਗੱਲ ਤੇ ਆ ਜਾਈਏ ਜਿਹੜੀ ਗੱਲ ਨੂੰ ਲੈ ਕੇ ਸਾਰੀ ਹੁੰਦਾਗਾ ਵੀ ਸਾਨੂੰ ਮੁਨਾਫਾ ਕਿੰਨਾ ਹੋਊ, ਉਹ ਜੇ ਦੱਸ ਸਕਦੇ ਹੋ ਪੈਸਿਆਂ ਦੇ ਰੂਪ 'ਚ ਵੀ ਕਿੰਨਾ ਹੈਗਾ।
ਪੈਸਿਆਂ ਦੇ ਰੂਪ 'ਚ ਵੀ ਜਿੰਨਾ ਗੁੜ ਪਾਉਂਗੇ ਬਾਈ ਉਨਾ ਮਿੱਠਾ ਹੋਊਗਾ, ਸਿੱਧੀ ਗੱਲ ਹੈ।
ਹੂੰ ਹੂੰ
ਠੀਕ ਹੈ, ਕੰਮ ਤਾਂ ਵੇਸਟ 'ਤੇ ਵੀ ਲੋਕ ਕਰੀ ਜਾਂਦੇ ਆ। ਮੇਰਾ ਬਰੀਡਿੰਗ ਸੈਕਸ਼ਨ ਹੈ, ਉਹ ਅਸਲ ਹੋਣਾ ਫੀਡ ਦੇ ਉੱਤੇ ਹੀ ਚਾਹੀਦਾ ਅਤੇ ਮੈਂ ਫੀਡ ਦੇ ਉੱਤੇ ਹੀ ਰੱਖਿਆ ਹੋਇਆ।
ਹੂੰ ਹੂੰ
ਮੇਰਾ ਬੱਚਾ ਹੀ ਸੇਲ ਹੋ ਜਾਂਦਾ, ਤਾਂ ਕਰਕੇ ਮੈਂ ਵੇਸਟ 'ਤੇ ਨਹੀਂ ਗਿਆ।
ਹੂੰ
ਅਤੇ ਮੁਨਾਫਾ ਜੇ ਮੇਰਾ ਮੰਨ ਕੇ ਚਲੋ ਪਿਛਲੇ ਸਾਲ ਮੈਨੂੰ 3 ਲੱਖ ਦਾ ਸੀਗਾ ਇਕੱਲੇ ਸੂਰ ਫਾਰਮ 'ਚੋਂ, ਅਤੇ 6 ਲੱਖ ਦਾ, ਨਹੀਂ, ਪਿਛਲੇ ਤੋਂ ਪਿਛਲੇ ਸਾਲ 3 ਲੱਖ ਦਾ ਸੀਗਾ, ਪਿਛਲੇ ਸਾਲ ਮੈਨੂੰ 6 ਲੱਖ ਦਾ ਸੀ।
ਹੂੰ।
ਐਤਕੀ ਟਾਰਗੇਟ ਮੇਰਾ 10 ਲੱਖ ਦਾ ਹੈਗਾ।
ਐਤਕੀ 10 ਲੱਖ,
ਹਾਂ, ਅਤੇ ਇੱਧਰੋਂ ਮੱਛੀ ਵਾਲੇ 'ਚੋਂ ਮੈਨੂੰ ਅਪਰੋਕਸ ਹੈਗਾ ਵੀ 2.5-3 ਲੱਖ ਰੁਪਇਆ ਮੈਨੂੰ ਮੱਛੀ ਵਾਲੇ 'ਚੋਂ ਆਊ,
ਮਤਲਬ ਜਿਹੜਾ ਤੁਸੀਂ 6 ਲੱਖ ਰੁਪਇਆ ਕਮਾਇਆ ਉਹ ਇਕੱਲਾ ਇੱਕ ਫਾਰਮ।
ਉਹ ਇਕੱਲੇ ਇੱਕ ਫੂਡ ਫਾਰਮ 'ਚੋਂ।
ਹੂੰ
ਕੋਈ ਇਹ 'ਚ ਝੂਠ ਨਹੀਂ ਗਾ, ਮੇਰੀਆਂ ਬੁੱਕਸ ਚੈੱਕ ਕਰ ਸਕਦੇ ਹੋ ਤੁਸੀਂ।
ਹੂੰ
ਕੋਈ ਆਪਾਂ ਇਹ ਨਹੀਂ ਹੈਗਾ ਆਪਣੀ ਇੰਟਰਵਿਊ ਚਲਾਉਣੀ ਹੈਗੀ ਇਕੱਲੀ, ਜੋ ਰਿਐਲਿਟੀ ਹੈ ਉਹੀ ਹੈ।
ਹਾਂ, ਤੇ ਸਾਰਾ ਤੁਹਾਡਾ ਵੀ ਇਹ
ਤੇ ਇੱਕ ਸ਼ੈੱਡ ਦੀ ਰਿਕੁਆਇਰਮੈਂਟ ਮੈਨੂੰ ਹੋਰ ਹੈਗੀ ਤੇ ਮੈਂ ਉਹ ਡਿਲੇ ਕਰੀ ਜਾ ਰਿਹਾ ਹੈਗਾ ਥੋੜ੍ਹਾ ਜਿਹਾ ਫਾਈਨੈਂਸ਼ੀਅਲਸ ਦੇ ਕਰਕੇ।
ਹੂੰ ਤੇ ਤੁਹਾਡੀ ਫਰਮ ਵਗੈਰਾ ਰਜਿਸਟਰ?
ਨਹੀਂ, ਫਰਮ ਰਜਿਸਟਰਡ ਨਹੀਂ ਹੈਗੀ, ਉਹ ਕਰਵਾਉਣੀ ਹੈਗੀ।
ਹੂੰ ਹੂੰ ਹਾਂ, ਫਰਮ, ਹਾਂ ਉਹ ਕੀ, ਹਾਂ ਉਹ ਕੀ ਨਾਮ ਤੇ ਆ ਜੀ?
ਨਹੀਂ, ਫਰਮ ਰਜਿਸਟਰਡ ਹੈ ਮੇਰੀ, ਸੌਰੀ, ਉਹ ਮੈਂ ਕਰਵਾਤੀ ਸੀਗੀ। ਕਰੰਟ ਅਕਾਊਂਟ ਰਹਿੰਦਾ ਖੋਲ੍ਹਣਾ। GI farm ਭਾਈ ਦੇਸਾ ਜੀ।
ਭਾਈ ਦੇਸਾ। ਹੂੰ। ਤੇ ਕਿਸਾਨ ਵੀਰਾਂ ਨੂੰ ਤੁਸੀਂ ਕੀ ਕਹੋਗੇ ਵੀ ਕਿਵੇਂ ਆ ਵੀ ਇੱਥੇ ਤੁਹਾਡੇ ਕੋਲੇ ਵਿਜ਼ਿਟ ਕਰ ਸਕਦੇ ਆ, ਕੋਈ ਟ੍ਰੇਨਿੰਗ ਵਗੈਰਾ ਜਾਂ ਕੋਈ ਪੁੱਛਣਾ ਹੋਵੇ?
ਹਾਂਜੀ, ਜਿੱਦਾਂ ਮੇਰਾ ਨੰਬਰ ਹੈਗਾ 9501110015, ਪਿੰਡ ਮੇਰਾ ਭਾਈ ਦੇਸਾ ਹੈ।
ਹੂੰ
ਤਾਂ ਵੀ ਜਦੋਂ ਵੀ ਆਉਣਾ ਪਹਿਲਾਂ ਮੈਨੂੰ ਫੋਨ ਕਰਕੇ ਟਾਈਮ ਲੈ ਕੇ, ਕਈ ਵਾਰ ਬਾਹਰ ਅੰਦਰ ਹੁੰਦੇ ਆ, ਫੈਮਿਲੀ ਰੁਝੇਵੇਂ ਵੀ ਹੁੰਦੇ ਆ, ਤਾਂ ਫੋਨ ਕਰਕੇ ਟਾਈਮ ਲੈ ਕੇ ਫਿਰ ਹੀ ਆਉਣ ਮੇਰੇ ਕੋਲੇ।
ਹੂੰ ਹੂੰ ਹੂੰ
ਤਾਂ ਇੱਕ ਸੁਨੇਹਾ ਮੇਰਾ ਫਾਰਮਰ ਵੀਰਾਂ ਨੂੰ ਹੋਰ ਵੀ ਹੈਗਾ, ਕਿਸੇ ਦੇ ਪਿੱਛੇ ਦੇਖ ਕੇ ਕੰਮ ਨਾ ਕਰਿਓ, ਤੇ ਜੇ ਕੰਮ ਕਰਨਾ ਤਾਂ ਸੰਗ ਲਾਹ ਕੇ ਕੰਮ ਕਰਿਓ।
ਹੂੰ ਹੂੰ।
ਜਿਹੜਾ ਮੇਨ
ਸੰਗ ਤੋਂ ਭਾਵ ਕਿਵੇਂ ਵੀ ਕੀ ਕੀ ਦਿੱਕਤ ਆਉਂਦੀ ਹੈ ਉੱਥੇ? ਉੱਥੇ ਵੱਡੀ ਦਿੱਕਤ ਕੀ ਆਉਂਦੀ?
ਇਹਦੇ 'ਚ ਕੀ ਹੈ ਬਾਈ, ਦੇਖੋ ਤੁਸੀਂ ਫਾਰਮਰ ਹੋ, ਠੀਕ ਹੈ, ਤੁਹਾਡਾ ਕਿੱਤਾ ਹੈਗਾ, ਤੁਸੀਂ ਇਹਦੇ 'ਚ ਸਰਵੈਂਟ ਵੀ ਹੋ, ਤੁਹਾਨੂੰ ਗੋਹਾ ਵੀ ਚੱਕਣਾ ਪੈ ਸਕਦਾ, ਵਾਸ਼ਿੰਗ ਵੀ ਤੁਹਾਨੂੰ ਆਪ ਕਰਨੀ ਪੈ ਸਕਦੀ ਹੈ, ਡਾਕਟਰ ਵੀ ਤੁਸੀਂ ਹੋ ਤੇ ਮਾਲਕ ਵੀ ਤੁਸੀਂ ਹੋ।
ਹਾਂਜੀ ਹਾਂ ਹਾਂਜੀ ਹਾਂ। ਹੂੰ ਹੂੰ ਹੂੰ
ਤੇ ਇਹ ਜੇ ਤੁਸੀਂ ਇਹ ਚੀਜ਼ ਸਮਝ ਕੇ ਫਾਰਮ ਕਰੋਗੇ, ਤੁਸੀਂ ਫੇਲ ਨਹੀਂ ਹੈਗੇ, ਫਿਰ ਕਾਮਯਾਬ ਹੋਵੋਗੇ।
ਹੂੰ ਫੇਰ ਕਾਮਯਾਬ ਹੋ।
ਜੇ ਤੁਸੀਂ ਆਖੋਗੇ ਕੁਰਸੀ ਲੈ ਕੇ ਬਹਿ ਜਾਈਏ, ਫਿਰ ਕਾਮਯਾਬੀ ਹੈ ਨਹੀਂ, ਫਿਰ ਤੁਸੀਂ ਫੇਲ ਹੋ।
ਤੇ ਇੱਕ ਇੱਕ ਗੱਲ ਸੱਚੀ ਸੱਚੀ ਦੱਸਿਓ ਵੀ ਮੈਨੇਜਰ ਵਾਲੇ ਕੰਮ ਤੋਂ ਅੱਗੇ ਆ ਕੰਮ ਇਹ?
ਬਾਈ ਸਿਰਦਰਦੀ ਨਹੀਂ ਹੈਗੀ, ਮੇਨ ਗੱਲ ਸੰਤੁਸ਼ਟੀ ਹੈ, ਤੁਹਾਡਾ ਦਿਮਾਗ ਰਿਲੈਕਸ ਹੈਗਾ।
ਹੂੰ ਹੂੰ
ਤਾਂ ਜੇ ਆਪਾਂ ਕਹਿ ਲਈਏ ਵੀ ਬਰਡਨ ਤੋਂ ਤੁਸੀਂ ਫ੍ਰੀ ਹੋਵੋਗੇ, ਤੁਸੀਂ 5-7 ਸਾਲ ਆਪਦੀ ਉਮਰ ਵਧਾ ਲਈ, ਤਾਂ ਉਸ ਤੋਂ ਵਧੀਆ ਤਾਂ ਕੁਛ ਵੀ ਨਹੀਂ ਹੈਗਾ, ਉਹ ਤੋਂ ਵੱਧ ਕਮਾਈ ਕਰ ਲਈ ਤੁਸੀਂ।
ਹੂੰ। ਅੱਛਾ, ਤੁਸੀਂ ਬੇਸਿਕਲੀ ਇਹਦੇ ਕਰਕੇ ਹੀ ਜੌਬ ਛੱਡੀ ਵੀ।
ਹਾਂ, ਤਾਂ ਮੈਂ ਇਹ ਜਿਹੜੀ ਮੰਥਲੀ ਸੈਲਰੀ ਸੀਗੀ 40 ਤੋਂ 45,000 ਰੁਪਏ ਮੇਰੀ ਸੈਲਰੀ ਸੀਗੀ, ਤਾਂ ਅਪਰੋਕਸ ਉਸ ਤੋਂ ਵਧੀਆ ਮੈਂ ਬਣਾ ਰਿਹਾ।
ਹੂੰ ਹੂੰ ਉਦੋਂ ਵਧੀਆ ਕਰ।
ਹਾਂ, ਉਸ ਤੋਂ ਵਧੀਆ ਕਰ।
ਤੇ ਇੱਕ ਬਾਈ ਹੋਰ ਸਵਾਲ ਮੇਰਾ ਜਾਂਦੇ ਜਾਂਦੇ, ਜਿਵੇਂ ਮੁਰਗੀ ਫਾਰਮ ਨੂੰ ਲੈ ਕੇ ਜਾਂ ਇਹਨੂੰ ਲੈ ਕੇ ਵੱਡੀ ਟੈਨਸ਼ਨ ਜਿਹੜੀ ਬਿਮਾਰੀ ਨੂੰ ਲੈ ਕੇ ਆਉਂਦੀ ਹੈ, ਸਵਾਈਨ ਫਲੂ ਜਾਂ ਉਹ ਜਿਹੜੇ ਫਲੂ ਹੁੰਦੇ ਆ, ਉਹਨੂੰ ਫਿਰ ਕਿਵੇਂ ਤੁਸੀਂ ਉਹ ਕਰਦੇ ਹੋ ਬਾਈ?
ਹੂੰ ਹੂੰ ਫ੍ਰੀ ਹੋਣ। ਪਹਿਲੀ ਗੱਲ ਤਾਂ ਬਈ ਮੈਨੇਜਮੈਂਟ ਆ, ਤੁਸੀਂ ਐਂਟਰੀ ਨਾ ਕਰਨ ਦਿਓ ਕਿਸੇ ਨੂੰ।
ਹਾਂ।
ਤੇ ਜਿਵੇਂ ਹੁਣ ਮੇਰੇ ਬਾਹਰ ਜਾਲੀ ਲੱਗੀ ਹੋਈ ਹੈ, ਈਵਨ ਮੱਖੀ ਵੀ ਨਹੀਂ ਜਾਂਦੀ ਅੰਦਰ, ਤਾਂ ਬਿਮਾਰੀ ਤਾਂ ਮੱਖੀ ਲੈ ਕੇ ਆਊਗੀ।
ਹੂੰ। ਠੀਕ ਆ ਜੀ। ਹੂੰ
ਤਾਂ ਕਰਕੇ ਹੈ ਵੀ ਮੈਨੇਜਮੈਂਟ ਤੁਹਾਡੀ ਮੇਨ ਹੈਗੀ, ਮੈਨੇਜਮੈਂਟ, ਬਰੀਡ ਤੇ ਫੀਡ, ਤਿੰਨ ਚੀਜ਼ਾਂ 'ਤੇ ਫਾਰਮ ਖੜ੍ਹਾ ਹੈਗਾ।
ਹੂੰ ਹੂੰ ਹੂੰ।
ਤੁਸੀਂ ਇਹ ਮੈਨੇਜ ਕਰ ਲਓ ਤਾਂ ਤੁਹਾਡਾ ਫਾਰਮ ਸਕਸੈਸ ਹੈਗਾ। ਤਾਂ ਤੁਸੀਂ ਬਿਮਾਰੀਆਂ 'ਚ ਉਲਝਦੇ ਹੀ ਨਹੀਂ ਪਹਿਲੀ ਗੱਲ ਤਾਂ।
ਤੇ ਇਹਨਾਂ ਦੀ ਤੇ ਵੈਕਸੀਨੇਸ਼ਨ ਵਗੈਰਾ?
ਵੈਕਸੀਨੇਸ਼ਨ 6 ਮਹੀਨਿਆਂ ਤੋਂ FMD ਤੇ ਸਵਾਈਨ ਦੀ ਦੋ ਵੈਕਸੀਨੇਸ਼ਨਸ ਹੈ, ਹੋਰ ਕੋਈ ਬਿਮਾਰੀ ਆਉਂਦੀ ਨਹੀਂ।
ਹੂੰ
ਜੇ ਆਊਗੀ ਤਾਂ ਤੁਹਾਡੀ ਅਣਗਹਿਲੀ ਕਰਕੇ ਆਊ, ਕਿਉਂਕਿ ਹੁਣ ਜੇ ਮੇਰੇ ਕੋਲ ਵਿਜ਼ਟਰ ਆਉਂਦਾ ਹੈਗਾ, ਕੋਈ ਇੱਕ ਅੱਧਾ ਜਾਨਵਰ ਵੀ ਲੈਣ ਆਉਂਦਾ, ਮੈਂ ਉਹਨੂੰ ਕਹਿ ਦਿੰਦਾ ਬਾਹਰ ਦੀ ਦੇਖੋ, ਤੁਸੀਂ ਇੱਕ ਜਾਨਵਰ ਲੈਣਾ, ਮੇਰਾ 150 ਜਾਨਵਰ ਅੰਦਰ ਖੜ੍ਹਾ ਹੈਗਾ, ਮੈਂ ਇੱਕ ਜਾਨਵਰ ਪਿੱਛੇ 150 ਨੂੰ ਦਾਅ 'ਤੇ ਨਹੀਂ ਲਾ ਸਕਦਾ।
ਹੂੰ ਜੀ। ਹੂੰ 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 ਹੂੰ
ਲੈਣਾ ਲਓ, ਨਹੀਂ ਲੈਣਾ ਨਾ ਲਓ, ਕੋਈ ਇਸ਼ੂ ਨਹੀਂ। ਤਾਂ ਵੀਡੀਓ ਦੇਖ ਲਓ, ਜਾਨਵਰ ਦੇਖਣਾ ਜਾਨਵਰ ਦੇਖ ਲਓ, ਸਾਈਡ 'ਤੇ ਆ ਕੇ ਦੇਖੋ, ਤਾਂ ਕੋਈ ਦਿੱਕਤ ਨਹੀਂ।
ਜੀ ਜੀ
ਤਾਂ ਜੇ ਤੁਸੀਂ ਬਿਮਾਰੀਆਂ ਤੋਂ ਫ੍ਰੀ ਹੋਵੋਗੇ, ਤੁਹਾਡਾ ਮਾਈਂਡ ਫਰੈਸ਼ ਹੈਗਾ, ਤਾਂ ਤੁਸੀਂ ਮਨੀ ਮਾਰਕੀਟਿੰਗ ਆਦਿ ਚੰਗੇ ਢੰਗ ਨਾਲ ਕਰ ਸਕਦੇ।
ਜੀ ਜੀ। ਅਮਨ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਪਹੁੰਚਣ ਲਈ ਮੇਰੇ ਕੋਲੇ ਜੀ।
ਜੀ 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 ਜੀ। ਸੋ ਇਹ ਸੀ ਅਮਨਦੀਪ ਭਾਈ ਦੇਸੇ ਤੋਂ, ਜਿਨ੍ਹਾਂ ਦਾ ਇਹ ਫਾਰਮ ਆ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਕਿਵੇਂ ਇੱਕ ਨੌਜਵਾਨ ਦੀ ਜਿਹੜੀ ਪਹਿਲ ਕਦਮੀ ਆ, ਸਹਾਇਕ ਧੰਦੇ ਆ, ਖੇਤੀ ਨਾਲ ਜੁੜੇ ਵੇ, ਉਹ ਜਿਵੇਂ ਬਾਈ ਨੇ ਕਿਹਾ ਵੀ ਸਾਨੂੰ ਸੰਗ ਸ਼ਰਮ ਜਿਹੜੀ ਉਹ ਲਾਹ ਕੇ ਰੱਖਣੀ ਪਊ ਜੇ ਤੁਸੀਂ ਅੱਗੇ ਹੌਲੀ ਹੌਲੀ ਕਾਮਯਾਬ ਹੋਣਾ।
ਭਾਵ ਆਪ ਦਾ ਕੰਮ ਕਰਨਾ ਜਾਂ ਆਪ ਦਾ ਬਿਜ਼ਨਸ ਕਰਨਾ, ਕਿਸੇ ਦੀ ਗੁਲਾਮੀ ਜਾਂ ਕਿਸੇ ਦੀ ਨੌਕਰੀ ਨਹੀਂ ਕਰਨੀ। ਜਿਵੇਂ ਬਾਈ ਕਹਿੰਦੇ ਵੀ ਮੈਂ 50,000 ਰੁਪਈਆ ਮਹੀਨਾ ਕਮਾਉਂਦਾ ਸੀਗਾ, ਪਰ ਮੈਨੂੰ ਲੱਗਿਆ ਵੀ ਆਪ ਦਾ ਕੰਮ ਕਰਨਾ ਚਾਹੀਦਾ। ਸੋ ਸੰਗ ਸ਼ਰਮ ਲਾਹ ਕੇ ਮੁਰਗੀ ਫਾਰਮ ਵੀ ਖੋਲ੍ਹਿਆ ਹੈਗਾ ਬਾਈ ਨੇ, ਸੂਰਾਂ ਦਾ ਫਾਰਮ ਵੀ ਖੋਲ੍ਹਿਆ, ਮੱਛੀ ਫਾਰਮ ਵੀ ਖੋਲ੍ਹਿਆ, ਤੇ ਜਿਹਦੇ 'ਚ ਬਾਈ ਨੇ ਕਿਹਾ ਵੀ ਪਹਿਲਾਂ ਵਾਲੇ ਸਾਲ ਨਾਲੋਂ ਇਹਨਾਂ ਨੂੰ ਦੁੱਗਣੀ ਕਮਾਈ ਹੋਈ, ਫਿਰ ਤਿੱਗਣੀ ਹੋਈ, ਹੁਣ ਇਹਨਾਂ ਦਾ ਟਾਰਗੇਟ ਉਦੋਂ ਵੱਡਾ ਗਾ। ਤੇ ਜਿਹੜੇ ਵੀ ਕਿਸੇ ਭਰਾ ਨੇ ਇਹਨਾਂ ਕੋਲੇ ਆਉਣਾ ਗਾ, ਵੀਡੀਓ ਦੇ ਵਿੱਚ ਨੰਬਰ ਵੀ ਬੋਲਿਆ ਗਾ, ਬਾਈ ਨਾਲ ਕਾਲ ਦੇ ਉੱਤੇ ਗੱਲ ਕਰਕੇ, ਫੋਨ ਦੇ ਉੱਤੇ ਗੱਲ ਕਰਕੇ ਤੁਸੀਂ ਆ ਸਕਦੇ ਹੋ। ਅੱਗੇ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਮੁਲਾਕਾਤ ਦੇ ਨਾਲ। ਹੁਣ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ ਜੀ।